ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਨਵੇਂ ਵਲੌਗ ਦੇ ਵਿੱਚ ਆਇਰਲੈਂਡ ਤੋਂ। ਤੇ ਤੁਸੀਂ ਇਸ ਵਕਤ ਸਾਨੂੰ ਦੇਖ ਰਹੇ ਹੋ ਰਾਜਧਾਨੀ ਡਬਲਿਨ ਤੋਂ ਕੋਈ 50-60 ਕਿਲੋਮੀਟਰ ਬਾਹਰ ਤੇ ਦੂਰ ਪਹਾੜਾਂ ਦੇ ਵਿੱਚ ਅਸੀਂ ਘੁੰਮਣ ਆਏ ਹੋਏ ਹਾਂ। ਤੇ ਜਿਹੜੀ ਆਇਰਲੈਂਡ ਦੀ ਖੂਬਸੂਰਤੀ ਆ, ਉਹ ਇੰਨਾ ਹੁਸੀਨ ਵਾਦੀਆਂ, ਖੂਬਸੂਰਤ ਪਹਾੜਾਂ ਕਰਕੇ, ਗ੍ਰੀਨਰੀ ਕਰਕੇ ਆਇਰਲੈਂਡ ਨੂੰ ਜਾਣਿਆ ਜਾਂਦਾ ਹੈਗਾ।
ਤੇ ਅੱਜ ਆਪਾਂ ਨਾਲ ਨਾਲ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਇੱਥੋਂ ਦੇ ਸੋਹਣੇ ਸੋਹਣੇ ਪਿੰਡ ਵੀ ਦਿਖਾ ਸਕੀਏ, ਜਿੱਥੇ ਇੱਥੇ ਸਭ ਤੋਂ ਜ਼ਿਆਦਾ ਬਿਊਟੀ ਆ।
ਤੇ ਜਿਹੜਾ ਇੱਥੋਂ ਦਾ ਕਲਚਰ ਹੈ, ਅਸਲ 'ਚ ਆਇਰਿਸ਼ ਕਲਚਰ, ਉਹ ਇੰਨਾ ਪਹਾੜਾਂ ਦੇ ਵਿੱਚ ਵਸਦਾ ਹੈਗਾ। ਤੇ ਅੱਜ ਅਸੀਂ ਐਕਸਪਲੋਰ ਕਰਨਾ ਹੈ ਸਾਰਾ ਆਲਾ ਦੁਆਲਾ ਪੂਰਾ ਏਰੀਆ, ਜਿੰਨੀਆਂ ਵੀ ਸੋਹਣੀਆਂ ਸੋਹਣੀਆਂ ਕੰਟਰੀ ਸਾਈਡ, ਬੇਸਿਕਲੀ ਸ਼ਹਿਰ ਤੋਂ ਬਾਹਰ ਨਿਕਲੇ ਹੋਏ ਆ, ਕੰਟਰੀ ਸਾਈਡ ਆ, ਤੇ ਜੋ ਜੋ ਰਸਤੇ 'ਚ ਮਿਲੂਗਾ ਉਹ ਅਸੀਂ ਤੁਹਾਨੂੰ ਸਾਰਾ ਦਿਖਾਵਾਂਗੇ।
ਜਿੰਨੀਆਂ ਵੀ ਸੋਹਣੀਆਂ ਸੋਹਣੀਆਂ ਜਗ੍ਹਾਵਾਂ ਨੇ।
ਤੇ ਅੱਜ ਦਾ ਇਹ ਕੰਟਰੀ ਸਾਈਡ ਦਾ ਟੂਰ ਅਸੀਂ ਕਰ ਰਹੇ ਹਾਂ ਇੱਕ ਪੰਜਾਬੀ ਫੈਮਿਲੀ ਦੇ ਨਾਲ। ਇੱਧਰ ਅੰਮ੍ਰਿਤ ਤੇ ਇੱਧਰ ਸੁਖਦੇਵ।
ਹਾਈ, ਬਸ ਵਧੀਆ।
ਕੀ ਹਾਲ ਚਾਲ ਜੀ? ਸਤਿ ਸ਼੍ਰੀ ਅਕਾਲ। ਠੀਕ ਠਾਕ।
ਹਾਂਜੀ।
ਇਹ ਇਹਨਾਂ ਦੇ ਮਦਰ ਨੇ ਜੀ। ਤੇ ਹਾਂਜੀ, ਇਹ ਅੱਜ ਆਪਾਂ ਨੂੰ ਪੂਰਾ ਆਇਰਲੈਂਡ ਹੈ ਜਿੰਨਾ ਕੁ ਹੋ ਸਕਦਾ ਗ੍ਰੀਨਰੀ ਵਾਲਾ ਦਿਖਾਉਣਗੇ। ਤੇ ਆਪਾਂ ਜੀ ਕਿੱਥੇ ਕਿੱਥੇ ਚੱਲੇ ਆ ਜੇ ਬਾਈ ਜੀ ਨੂੰ ਪਤਾ, ਮੈਨੂੰ ਤਾਂ ਔਖੇ ਔਖੇ ਨਾਮ ਲੱਗਦੇ ਆ।
<laughs> ਸਾਲੀਸ ਗੈਪ, ਹੁਣ ਆਪਾਂ ਜਿੱਥੇ PS I love you bridge ਦਾ ਨਾਮ ਹੈ, ਸਾਲੀਸ ਗੈਪ ਜਾਵਾਂਗੇ।
ਹਾਂਜੀ
ਫਿਰ ਲੌਕ ਟੇ ਕਰਕੇ ਹੈਗਾ, ਗਿਨੀਸ ਲੇਕ ਵੀ ਬੋਲਦੇ ਉਹਨੂੰ, ਐਂਡ ਉਸ ਤੋਂ ਬਾਅਦ ਗਲੈਂਡਲੋ, ਪਾਵਰ ਸਕਾਟ ਐਂਡ ਇਨਿਸਕੇਰੀ।
ਹਾਂਜੀ। ਕੁੱਲ ਮਿਲਾ ਕੇ ਇਹ ਕਾਫੀ ਸਾਰੀਆਂ ਜਗ੍ਹਾਵਾਂ, ਜਿੰਨੀਆਂ ਸੋਹਣੀਆਂ ਜਗ੍ਹਾਵਾਂ ਆਇਰਲੈਂਡ ਦੀਆਂ ਕੰਟਰੀ ਸਾਈਡ, ਉਹ ਅੱਜ ਇਹਨਾਂ ਨੇ ਦਿਖਾਉਣੀ ਹੈ ਜੀ,
ਜਿੰਨੀਆਂ ਸੋਹਣੀਆਂ ਜਗ੍ਹਾਵਾਂ ਨੇ।
ਡਬਲਿਨ ਦੇ ਆਸ-ਪਾਸ।
ਡਬਲਿਨ ਦੇ ਨੇੜੇ ਤੇੜੇ, ਹਨਾ।
ਹਾਂਜੀ।
ਚਲੋ ਜੀ। ਤੇ ਜਿੰਨੇ ਤੁਸੀਂ ਸਾਹਮਣੇ ਮਤਲਬ ਪਹਾੜ ਦੇਖ ਰਹੇ ਹੋ ਨਾ, ਇਹ ਸਕਾਟਲੈਂਡ ਹੋ ਗਿਆ ਤੇ ਸਾਰਾ ਆਇਰਲੈਂਡ ਹੋ ਗਿਆ। ਇਹ ਇਸੇ ਕਰਕੇ ਮੋਸਟਲੀ ਜਾਣਿਆ ਜਾਂਦਾ ਹਾਈਲੈਂਡਸ ਕਰਕੇ। ਹਜੇ ਅਸੀਂ ਸਕਾਟਲੈਂਡ 'ਚ ਵੀ ਜਾਣਾ, ਉੱਥੋਂ ਦੇ ਜਿਹੜੇ ਹਾਈਲੈਂਡ ਹੈ ਉਹ ਤੁਹਾਨੂੰ ਦਿਖਾਉਣੇ ਆ। ਤੇ ਇਹ ਆਇਰਲੈਂਡ ਦੀ ਖੂਬਸੂਰਤੀ ਹੈ। ਤੇ ਇਹ ਖੁਸ਼ੀ, ਕੀ ਨਾਮ ਸੀ ਇਹਦਾ?
ਲੌਕਟੇ, ਵਿਕਲੋ, ਵਿਕਲੋ।
ਨਹੀਂ, ਵਿਕਲੋ, ਵਿਕਲੋ ਹੈ ਨਾ, ਵਿਕਲੋ ਮਾਊਂਟੇਨਸ ਨੇ ਜੀ, ਜਿਹੜੀ ਇਹ ਪੂਰੀ ਮਾਊਂਟੇਨ ਰੇਂਜ ਹੈ ਜਿਹੜੀ ਇਹ ਤੁਸੀਂ ਦੇਖ ਰਹੇ ਹੋ। ਇੱਥੇ ਛੋਟੀ ਛੋਟੀਆਂ ਕਾਰ ਪਾਰਕਿੰਗਸ ਹੈ ਬਣੀਆਂ ਹੁੰਦੀਆਂ, ਸਪੌਟ ਜਗ੍ਹਾ ਜਗ੍ਹਾ ਤੇ ਰੋਕਣ ਨੂੰ ਤੇ ਜਗ੍ਹਾਵਾਂ ਦੇਖਣ ਨੂੰ। ਗੋਰੇ ਦੇਖ ਲਓ, ਇਹ ਸਾਈਕਲਿੰਗ ਕਰਕੇ ਜਾਂਦੇ ਆ ਤੇ ਬਹੁਤ ਸਾਰੇ ਲੋਕ ਆਉਂਦੇ ਆ ਦੇਖਣ ਨੂੰ।
ਰਿਪਨ
ਵਾਰਨਿੰਗ ਲਿਖਿਆ ਜੀ ਅੱਗੇ, ਨੋ ਐਂਟਰੀ, ਇਦੋਂ ਅੱਗੇ ਐਂਟਰੀ ਨਹੀਂ।
ਨਹੀਂ, ਕਿੰਨੇ ਤਾਂ ਗੋਰੇ ਬੈਠੇ ਆ ਉਧਰ।
ਪਰ ਲੋਕੀ ਦੇਖੋ ਕਿੰਨੀ ਦੂਰ ਦੂਰ ਜਾਂਦੇ ਆ। ਹੋ ਉੱਥੇ ਥੱਲੇ ਵੀ ਲੋਕੀ ਬੈਠੇ, ਅਸੀਂ ਵੀ ਥੋੜਾ ਜਿਹਾ ਥੱਲੇ ਚੱਲਦੇ ਆ। ਤੇ ਜਿਹੜੇ ਵਿਕਲੋ ਮਾਊਂਟੇਨਸ ਦੀ ਜਿਹੜੀ ਖੂਬਸੂਰਤੀ ਹੈ, ਤੁਹਾਨੂੰ ਇਹ ਨੇੜੇ ਦਿਖਾਉਂਦੇ ਆ।
ਪਰ ਧਿਆਨ ਨਾਲ ਜਾਇਓ।
ਹੁਣ ਤੱਕ ਨਾ ਸੁਣਿਆ ਸੀਗਾ ਕਿ ਜਿਹੜਾ ਆਇਰਲੈਂਡ ਸਕਾਟਲੈਂਡ ਦੋਵੇਂ ਕੰਟਰੀ ਹੈ, ਮਤਲਬ ਕੁਦਰਤ ਨਾਲ ਭਰੇ ਹਰੇ ਭਰੇ ਖਜ਼ਾਨੇ, ਤੇ ਬਟ ਅੱਜ ਅੱਖੀਂ ਦੇਖ ਰਿਹਾ ਇੰਨੇ ਸੋਹਣੇ ਸੋਹਣੇ ਪਹਾੜ। ਕਸ਼ਮੀਰ ਵੀ ਘੁੰਮੇ ਆ ਤੇ ਹਿਮਾਚਲ ਵੀ ਘੁੰਮੇ ਆ ਤੇ ਜਿਹੜਾ ਉੱਤਰਾਖੰਡ ਹੈ ਆਪਣਾ ਉਹ ਵੀ ਘੁੰਮੇ ਆ, ਇੰਡੀਆ 'ਚ ਵੀ ਪਹਾੜ ਦੇਖੇ, ਪਰ ਜਿਹੜੀ ਇੱਥੋਂ ਦੀ ਖੂਬਸੂਰਤੀ ਹੈ, ਦੂਰ ਦੂਰ ਤੱਕ ਗਰਾਸ ਲੈਂਡਸ ਇੰਨੀਆਂ ਮਤਲਬ ਸੋਹਣੀਆਂ ਲੱਗ ਰਹੀਆਂ। ਸਵਿਟਜ਼ਰਲੈਂਡ ਦੇਖਿਆ ਸੀ ਇਹ, ਸਵਿਟਜ਼ਰਲੈਂਡ ਤੋਂ ਬਾਅਦ ਤੇ ਹੁਣ ਅਸੀਂ ਕੁਛ ਐਂ ਦੇਖ ਰਹੇ ਹਾਂ ਕਿ ਵੀ ਇੰਨਾ ਸੋਹਣਾ ਜਿਹੜਾ ਆਲਾ ਦੁਆਲਾ ਹੈਗਾ। ਤੇ ਆ ਜਿਹੜੀ ਲੇਕ ਤੇ ਅਸੀਂ ਆਏ ਹਾਂ, ਤੇ ਇਹਦੇ ਬਾਰੇ ਤੁਹਾਨੂੰ ਅਸੀਂ ਥੋੜਾ ਜਿਹਾ ਦੱਸਦੇ ਹਾਂ, ਬਾਈ ਤੋਂ ਪੁੱਛਦੇ ਹਾਂ ਵੀ ਇਹਦਾ ਕੀ ਨਾਮ ਹੈ, ਕਿਸ ਤਰ੍ਹਾਂ ਇਹਦੇ ਬਾਰੇ ਅਫਵਾਹਾਂ ਨੇ ਕਹਿੰਦੇ ਲੇਕ ਬਾਰੇ ਥੋੜ੍ਹੀਆਂ ਜਿਹੀਆਂ, ਹਨਾ।
ਬਹੁਤ ਪ੍ਰਸਿੱਧ ਲੇਕ ਹੈ ਇਹ।
ਹਾਂਜੀ, ਤੋ ਇਹ ਜਿਹੜੀ ਹੈ, ਇਹਨੂੰ ਲੌਗ ਟੇ ਇਹਦਾ ਐਕਚੁਅਲ ਨਾਮ ਹੈਗਾ, but it is also known as Guinness Lake because if you ਹਾਂ, ਸੋ ਆਇਰਿਸ਼ ਐਂਡ ਸਕਾਟਿਸ਼ ਗੇਲਿਕ 'ਚ ਲੌਗ ਮਤਲਬ ਲੇਕ ਹੁੰਦਾ ਹੈ, so basically it means Lake Tay, but ਇਹਦਾ ਹਾਂ, ਬਟ ਹਾਂ, ਲੌਗ ਟੇ ਬਣ ਗਿਆ, ਐਗਜ਼ੈਕਟਲੀ।
ਅੱਛਾ, ਲੋਕਟੇ ਮਤਲਬ ਲੇਕ ਨੂੰ। ਅੱਛਾ, ਲੇਕ ਟੇ ਲੋਕਟੇ ਬਣ ਗਿਆ। ਹਾਂਜੀ।
ਸੋ ਇੱਥੇ ਇਹਦਾ ਐਕਚੁਅਲ 'ਚ ਇਹਦਾ ਨਾਮ ਲੌਗ ਟੇ, but it is also known as Guinness Lake ਕਿਉਂਕਿ ਉਹਦਾ ਕਲਰ ਜੋ ਹੈਗਾ ਉਹ ਗਿਨੀਸ।
ਅੱਛਾ, ਇਹਦਾ ਕਲਰ ਗਿਨੀਜ਼ ਬੀਅਰ ਵਰਗਾ।
ਹਾਂਜੀ, ਐਂਡ then ਉੱਥੋਂ ਦੂਸਰੇ ਵਿਊ ਪੁਆਇੰਟ ਤੋਂ ਦੇਖੋਗੇ ਤਾਂ because it has sand like it, ਤਾਂ it kind of looks like ਕਿ ਗਿਨੀਸ ਔਰ ਉਹਦੇ ਫੋਮ ਇੱਦਾਂ, ਜਿੱਦਾਂ ਮਤਲਬ ਗਿਨੀਸ ਜਦ ਪਾਣੀ ਗਲਾਸ 'ਚ ਪਾਓ, ਉਹਦੀ ਫੋਮ ਐਂਡ ਉਹ ਕਿੱਦਾਂ ਦਿਖਦਾ, ਤਾਂ ਉੱਦਾਂ ਦਿਖਦਾ।
ਹਾਂਜੀ।
And plus there is a history behind it ਕਿ ਇਹ ਜੋ ਲੈਂਡ ਸੀਗਾ, it used to belong to Guinness family, and there is myths, rumours ਕਿ ਉਹ ਲੋਕ ਗਿਨੀਸ ਦੀ ਬੀਅਰ ਵਿੱਚ ਪਾ ਦਿੰਦੇ ਸੀ ਤਾਂ ਕਿ ਇਹਦਾ ਕਲਰ, ਬਟ ਉਹ ਸਭ ਰੂਮਰਸ ਹੈ, because when you go around Wicklow, you'll see a lot of different lakes ਜੋ ਇੱਦਾਂ ਦੇ ਕਲਰ ਦੀ ਹੈ, ਤਾਂ ਅੰਦਰ ਜੋ ਹੈ ਪਾਣੀ ਹੀ ਉੱਦਾਂ ਦਾ ਉਹਨਾਂ ਦਾ ਹੈ ਹੀ, ਸੋਇਲ ਐਂਡ ਰੌਕਸ ਉੱਦਾਂ ਦੇ ਹੈ ਕਿ ਉਹਦਾ ਕਲਰ ਉੱਦਾਂ ਆਉਂਦਾ ਹੈ।
ਹਾਂਜੀ। ਹਾਂਜੀ ਹਾਂਜੀ। ਇੱਥੋਂ ਇੱਕ ਗੱਲ ਤਾਂ ਪਤਾ ਲੱਗ ਗਈ ਨਾ ਵੀ ਜਿਹੜੀਆਂ ਅਫਵਾਹਾਂ ਇਹ ਫੈਲਾਉਣ ਚ ਇਕੱਲੇ ਪੰਜਾਬੀ ਜਾਂ ਆਪਣੇ ਇੰਡੀਆ ਵਾਲੇ ਨਹੀਂ ਹੈਗੇ, ਸਾਰੇ ਜਗ੍ਹਾ ਮਿੱਥਾਂ ਬਣਦੀਆਂ ਹੁੰਦੀਆਂ।
ਹਰ ਜਗ੍ਹਾ ਤੇ ਹੁੰਦੇ ਆ।
ਤੇ ਗਿਨੀਜ਼ ਬੀਅਰ ਵਾਲੇ ਨੂੰ ਕਹਿੰਦੇ ਇੱਥੇ ਬੀਅਰ ਬਣਾਉਂਦੇ ਸੀਗੇ, ਉਹਨਾਂ ਨੇ ਬੀਅਰ ਡੋਲ ਡੋਲ ਕਹਿੰਦੇ ਲੇਕ ਬਣਾਤੀ, ਇੰਨਾ ਰੰਗ ਕਾਲਾ ਕਰਤਾ ਕਹਿੰਦੇ ਇਹਦਾ ਹੈ।
ਰੰਗ ਕਾਲਾ ਕਰਤਾ।
ਤੇ ਪਰ ਇਹਦੇ ਮਿੱਟੀ ਬਾਈ ਨੇ ਜਿਵੇਂ ਦੱਸਿਆ ਥੱਲੋਂ ਪੱਥਰ ਹੀ ਉਵੇਂ ਦੇ ਆ, ਜਿਹਦੇ ਕਰਕੇ ਇਹਦਾ ਰੰਗ ਜਿਹੜਾ ਲੇਕ ਦਾ ਪਹਿਲੀ ਵਾਰੀ ਦੇਖਿਆ ਸੀ ਵੀ ਕੋਕਾ ਕੋਲਾ ਕਲਰ ਦੀ, ਅਸਲ 'ਚ ਕੋਕਾ ਕੋਲਾ ਕਲਰ ਦੀ ਲੇਕ ਮਤਲਬ ਪਹਿਲੀ ਵਾਰੀ ਦੇਖੀ ਹੈਗੀ।
ਹਾਂ,
ਤੇ ਹੁਣ ਅੱਗੇ ਚੱਲਦੇ ਹਾਂ, ਕੁਝ ਹੋਰ ਸਪੌਟਸ ਆਉਣਗੇ ਤੇ ਉਹ ਦਿਖਾਉਂਦੇ ਆ ਤੁਹਾਨੂੰ। ਤੇ ਯਾਰ ਆਲਾ ਦੁਆਲਾ ਤਾਂ ਸੋਹਣਾ ਹੈਗੀ ਆ, ਤੇ ਨਾਲ ਮੈਂ ਇੰਡੀਆ ਵਾਲਿਆਂ ਨੂੰ ਇੱਕ ਹੋਰ ਚੀਜ਼ ਦਿਖਾ ਦਾਂ, ਕਿਉਂਕਿ ਉੱਥੋਂ ਦਾ ਅੱਗ ਵਰਦੀ ਹੈ, ਜਿਹੜਾ ਇਹਦਾ ਟੈਂਪਰੇਚਰ ਹੈ ਨਾ ਉਹ ਹੈਗਾ ਗਾ 10 ਡਿਗਰੀ। ਦੇਖੋ ਇੰਨੀ ਠੰਡ ਪੈਂਦੀ ਹੈ, ਹਾਏ ਹਾਏ, ਉਹ ਤਾਂ ਕਹਿੰਦੇ ਹੋਣਗੇ ਕਿੱਥੇ ਫਿਰਦੇ ਆ ਬਾਈ। ਇੰਡੀਆ ਤੁਹਾਨੂੰ ਪਤਾ ਬਹੁਤ ਗਰਮੀ ਆ ਇਹਨਾਂ ਦਿਨਾਂ 'ਚ, ਭੱਠੀ 'ਚ ਵੜਨ ਵਾਲਾ ਕੰਮ ਹੈ, ਇੰਨੀ ਜ਼ਿਆਦਾ ਗਰਮੀ ਆ।
ਅੱਜ 46 ਡਿਗਰੀ ਸੀਗਾ।
ਕਿੰਨਾ ਸੀਗਾ?
46 ਡਿਗਰੀ ਸੀਗਾ ਅੱਜ ਇੰਡੀਆ।
ਅੱਛਾ, ਤੁਸੀਂ ਚੈੱਕ ਕਰਦੇ ਰਹਿੰਦੇ ਹੋ?
ਹਾਂ।
ਬਸ ਠੀਕ ਹੈ, ਚੈੱਕ ਕਰਦੇ ਰਹੋ, ਦੱਸ ਦਿਆ ਕਰੋ ਨਾਲ ਆਪਣੇ ਕਿੰਨਾ ਇਹ ਵੀ ਦੱਸ ਦਿਓ ਨਾਲ ਮਾੜਾ ਜਿਹਾ।
ਆਪਣਾ 10 ਡਿਗਰੀ ਆ।
ਹਾਏ,
ਇੱਥੇ 16 17 ਡਿਗਰੀਜ਼ ਬੋਲੇਗਾ ਤਾਂ ਗਰਮੀ ਦਾ ਦਿਨ ਹੈਗਾ ਹੈ।
ਇਹ ਯੂਜ਼ ਟੂ ਆ ਅਸੀਂ ਇੱਧਰ ਦੇ।
ਅੱਜ 10 ਹੈ ਤਾਂ ਥੋੜਾ ਹੁਡੀ ਹੁਡੀ ਪਾ ਕੇ ਨਿਕਲਿਆ।
ਮੈਕਸਿਮਮ ਇੱਥੇ ਕਿੰਨਾ, ਮਤਲਬ 16 17 ਤੇ ਪੂਰੀ ਗਰਮੀ ਘੋਸ਼ਿਤ ਕਰ ਦਿੰਦੇ ਤੁਸੀਂ?
16 17 ਚ, ਪਰ ਲਾਸਟ ਈਅਰ ਜੂਨ ਤੇ ਸਾਨੂੰ 25 26 ਮਿਲਿਆ ਸੀ, 28 ਤੱਕ ਗਿਆ ਸੀਗਾ ਐਕਚੁਅਲੀ ਚ, ਬਟ ਉਹ ਹੀ ਹਾਈਐਸਟ ਹੈਗਾ।
ਅੱਛਾ, ਨਹੀਂ ਮੈਂ ਇੱਥੇ ਮਤਲਬ ਜਿਵੇਂ 17 ਤੇ ਗਰਮੀ ਹੋ ਜਾਂਦੀ ਹੈ।
ਬਟ ਹਾਂ, 19 ਤੱਕ ਤੋਂ ਲੋਕੀ ਇੱਥੇ ਟੀ-ਸ਼ਰਟ ਟੂ-ਸ਼ਰਟ ਉਤਾਰ ਕੇ ਘੁੰਮਦੇ ਹੈਗੇ ਕਿਉਂਕਿ ਬਹੁਤ ਗਰਮੀ ਲੱਗਦੀ ਹੈ ਇੱਥੇ।
ਅੱਛਾ, ਹਾਂਜੀ। ਇੰਡੀਆ 'ਚ ਤਾਂ ਆਪਣਾ ਘੱਟ ਤੋਂ ਘੱਟ 17 ਹੀ ਹੋ ਸਕਦਾ, ਕਿਉਂਕਿ ਏਸੀ ਜਿਹੜੇ ਛੱਡੇ ਹੋਏ ਆ ਉਹ 17 ਦੀ ਛੱਡੇ ਹੋਏ ਆ। ਤੇ ਅਸੀਂ ਮੈਨੂੰ ਲੱਗਦਾ ਜਦੋਂ ਦੇ ਯੂਰਪ ਆਏ ਆ ਨਾ, ਅਸੀਂ ਘੁੰਮ ਹੀ ਇੰਨੇ ਟੈਂਪਰੇਚਰ 'ਚ ਰਹੇ ਆ। 20 ਤੋਂ ਤਾਂ ਮੈਨੂੰ ਲੱਗਦਾ ਨਹੀਂ ਕਦੇ ਵੱਧ ਗਿਆ ਉਹ, 20 ਤੋਂ ਥੱਲੇ ਥੱਲੇ ਬਸ ਇੰਨਾ ਕੀ ਰਹਿੰਦਾ ਹੈਗਾ। ਬਹੁਤ ਸੋਹਣਾ ਵੈਦਰ ਹੈ ਯਾਰ ਪੂਰੇ ਯੂਰਪ ਦਾ ਆ ਦਿਨਾਂ ਦੇ ਵਿੱਚ। ਤੇ ਚਲਦੇ ਚਲਦੇ ਹੁਣ ਅਸੀਂ ਪਹੁੰਚ ਗਏ ਜੀ ਆਇਰਲੈਂਡ ਦੇ ਪਿੰਡਾਂ 'ਚ। ਤੇ ਆਇਰਲੈਂਡ ਦੇ ਪਿੰਡ ਕਿਹੋ ਜਿਹੇ ਆ ਕੰਟਰੀ ਸਾਈਡ ਬਾਹਰ ਨੂੰ, ਤੇ ਉਹ ਵੀ ਤੁਹਾਨੂੰ ਥੋੜ੍ਹਾ ਜਿਹਾ ਦਿਖਾ ਦਿੰਦੇ ਆ।
ਇਹ ਥੋੜ੍ਹੇ ਜਿਹੇ ਘਰ ਹੁੰਦੇ ਆ ਕਹਿੰਦੇ, ਥੋੜ੍ਹੇ ਜਿਹੇ ਘਰਾਂ ਦੀ ਮਤਲਬ ਇੱਕ ਪਿੰਡ ਹੁੰਦਾ ਹੈਗਾ।
ਹਾਂਜੀ, ਇੱਥੇ ਘਰ ਘਰ ਘੱਟ ਹੀ ਹੁੰਦੇ ਹੈਗੇ, ਪੱਬ ਪੁੱਬ ਜ਼ਿਆਦਾ ਹੀ ਹੁੰਦੇ ਆ ਪਿੰਡਾਂ 'ਚ। ਇੱਕ ਚਾਰ ਘਰਾਂ ਦੇ ਔਰ ਦੋ ਪੱਬਾਂ ਦੇ ਆਹੀ ਪਿੰਡ ਹੁੰਦੇ ਆ।
ਹਾਂਜੀ ਹਾਂਜੀ। ਅੱਛਾ, ਚਾਰ ਘਰ ਹੁੰਦੇ ਆ, ਨਾਲ ਦੋ ਪੱਬ ਹੁੰਦੇ ਆ।
ਚਾਰ ਪੰਜ ਘਰ ਹੋ ਗਏ, ਉਹ ਦੇਖੋ ਉੱਥੇ ਇੱਕ ਪੱਬ ਹੈ, ਉੱਥੇ ਇੱਕ ਪੱਬ ਹੈਗਾ, ਠੀਕ ਹੈ ਨਾ, ਆਹੀ ਹੈ।
ਇਹ ਕਹਿੰਦੇ ਆ ਨਾਲ ਇੱਕ ਪੱਬ ਸਾਹਮਣੇ ਵਾਲੇ ਪਾਸੇ, ਕਹਿੰਦੇ ਵੀ ਪੱਬ ਜ਼ਰੂਰ ਹੋਊਗਾ ਆਇਰਲੈਂਡ 'ਚ, ਤੁਹਾਨੂੰ ਪੱਬ ਜ਼ਰੂਰ ਮਿਲੂ।
ਘਰ ਚਾਹੇ ਦੋ ਹੋਣ ਪਰ ਪੱਬ ਚਾਰ ਹੋਣਗੇ।
ਉਹਦਾ ਕਾਰਨ ਇਹ ਹੈ ਵੀ ਦਾਰੂ ਬਹੁਤ ਹੀ ਪੀਂਦੇ ਆਇਰਿਸ਼। ਮੈਂ ਨਾ ਪਹਿਲਾਂ ਪੁਰਾਣੀਆਂ ਫਿਲਮਾਂ 'ਚ ਹੀ ਦੇਖਿਆ ਸੀਗਾ, ਵੱਡੀਆਂ ਵੱਡੀਆਂ
ਨਹੀਂ ਤੇ ਇਹਨਾਂ ਦੇ ਘਰੇ ਗੁਰਦੁਆਰਾ ਨਹੀਂ ਚੱਲਦਾ।
ਉਹ ਚੱਲਦਾ ਉਹਨਾਂ ਦਾ।
ਮੁੱਛਾਂ ਜੀਆਂ ਵਾਲੇ ਆਇਰਿਸ਼ ਲੋਕ ਉਦਾਂ ਦੇ ਹੁੰਦੇ ਆ, ਐਡੀਆਂ ਐਡੀਆਂ ਮੁੱਛਾਂ ਜੀਆਂ ਰੱਖਦੇ ਆ। ਹੈਂ,
ਉਹ ਤਾਂ ਬਹੁਤ ਘੱਟ, ਉਹ ਤਾਂ ਉੱਦਾਂ ਦਿਖਾਉਂਦੇ ਆ, ਮੂਵੀ 'ਚ ਉੱਦਾਂ ਦਿਖਾਉਂਦੇ, ਇੱਥੇ ਦੇ ਤਾਂ ਇੱਦਾਂ ਹੀ ਹੁੰਦੇ, ਸਾਦੇ ਸਾਦੇ ਜਿਹੇ ਹੀ ਹੁੰਦੇ ਆ।
ਪਤਾ ਨਹੀਂ ਮੂਵੀ 'ਚ ਦੇਖਦੇ। ਅੱਛਾ, ਵੈਸੇ ਨਹੀਂ ਹੁੰਦੇ। ਹਾਂਜੀ, ਤੇ ਥੋੜ੍ਹਾ ਜਿਹਾ ਅੱਗੇ ਨੂੰ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਮਾਹੌਲ। ਇਹ ਸਾਰਾ ਪਿੰਡ ਕੈਫੇ ਕੂਫੇ ਬਣੇ ਹੁੰਦੇ ਆ। ਅਸਲ 'ਚ ਨਾ ਕਿਸੇ ਕਿਸੇ ਕੰਟਰੀ 'ਚ ਹੁੰਦੇ ਆ ਜਿਹੜੇ ਪਿੰਡ, ਮਤਲਬ ਜਿਵੇਂ ਆਪਣੇ ਪੰਜਾਬ ਦੇ ਪਿੰਡਾਂ ਵਰਗੇ ਟ੍ਰੈਡੀਸ਼ਨਲ ਜਿਵੇਂ, ਖਾਸ ਕਰ ਆਪਣੇ ਏਸ਼ੀਅਨ ਕੰਟਰੀ 'ਚ ਜਿਹੜੇ ਵਧੀਆ ਪਿੰਡ ਮਿਲ ਜਾਂਦੇ ਆ, ਪਿੰਡਾਂ ਦੀ ਵਾਈਬ ਦਿੰਦੇ ਆ। ਸ਼ਹਿਰਾਂ 'ਚ ਤਾਂ ਉਹ ਸੌਰੀ, ਜਿਹੜੇ ਯੂਰਪ ਦੇ ਦੇਸ਼ ਆ, ਯੂਰਪ 'ਚ ਤਾਂ ਇਹੋ ਜਿਹੇ ਪਿੰਡ ਹੁੰਦੇ ਆ, ਵੈਲ ਡਿਵੈਲਪ, ਵੈਲ ਮੇਨਟੇਨ, ਇਸ ਤਰ੍ਹਾਂ ਦੇ ਸਾਰਾ ਪਿੰਡ ਦਾ ਏਰੀਆ ਲੱਗਦਾ ਪਿੰਡ ਆ। ਇਹ ਦੇਖੋ, ਇੱਥੇ ਵੀ ਆ ਕੇ ਬੈਠਦੇ ਹੋਣਗੇ ਜਿਹੜੇ ਘਰਾਂ ਘੁਰਾਂ ਵਾਲੇ ਆ। ਤੇ ਇੱਥੇ ਪਿੰਡਾਂ 'ਚ ਵੀ ਲੋਕ ਆਪਣੇ ਕਹਿੰਦੇ ਬਿਜ਼ਨਸ ਨਹੀਂ ਹੁੰਦਾ, ਇੱਥੇ ਪਿੰਡਾਂ 'ਚ ਵੀ ਬਿਜ਼ਨਸ ਹੋਈ ਜਾਂਦਾ, ਪਿੰਡਾਂ 'ਚ ਵੀ ਕੈਫੇ ਕੂਫੇ ਬਾਰ ਬੂਰ ਚੱਲੀ ਜਾਂਦੇ ਆ।
ਇਹ ਪਿੰਡ ਨੇ ਕਾਮਯਾਬ ਪਤਾ ਕਿਉਂ ਨੇ? ਕਿਉਂਕਿ ਜਿਹੜੇ ਇੱਥੋਂ ਦੇ ਪਿੰਡਾਂ ਵਾਲੇ ਲੋਕ ਨੇ, ਇਹ ਹੈਂਡਮੇਡ ਚੀਜ਼ਾਂ ਬਣਾ ਬਣਾ ਵੇਚਦੇ ਆ। ਜਿਵੇਂ ਆਪਣੇ ਕੋਲੇ ਸਪੈਸ਼ਲ ਚੀਜ਼ ਆ, ਆਪਾਂ ਫੁਲਕਾਰੀਆਂ ਕੱਢ ਸਕਦੇ ਹਾਂ, ਪੱਖੀਆਂ ਬਣਾ ਸਕਦੇ ਹਾਂ, ਖੇਸ ਦਰੀਆਂ ਹਨਾ, ਆਪਣੇ ਟ੍ਰੈਡੀਸ਼ਨਲ ਚੀਜ਼ਾਂ ਨੇ। ਜੇ ਆਪਾਂ ਚਾਹੀਏ ਆਪਾਂ ਵੀ ਉਹਨੂੰ ਵੇਚ ਕੇ ਨਾ ਵਧੀਆ ਅਰਨਿੰਗ ਪਿੰਡਾਂ ਵਾਲੇ ਕਰ ਸਕਦੇ ਹਾਂ।
ਤੇ ਇਹਦਾ ਇਹ ਪਿੰਡ ਦੀਆਂ ਇਹ ਚੀਜ਼ਾਂ ਇਹ ਟੂਰਿਸਟ ਇਹਨਾਂ ਤੋਂ ਲੈ ਕੇ ਜਾਂਦੇ ਆ ਕਿ ਆ ਜਿਹੜੀ ਆ ਚੀਜ਼ ਹੈ ਇਹਨਾਂ ਨੇ ਇਹ ਬਣਾਈ ਹੋਈ ਹੈ ਪਿੰਡ ਵਾਲਿਆਂ ਨੇ, ਟ੍ਰੈਡੀਸ਼ਨਲ ਹੈ ਮੈਨੂੰ ਲੱਗਦਾ ਜਾਂਦਾ ਇਹਨਾਂ ਦੀ।
ਤੁਸੀਂ ਇਹਦਾ ਮੁੱਲ ਦੇਖੋ ਕਿੰਨਾ।
ਤੇ ਇਹਦਾ ਪ੍ਰਾਈਸ ਦੇਖਿਓ, 2000 2150 ਯੂਰੋ, 2000 ਯੂਰੋ ਮੰਨ ਲਓ, 2000 ਯੂਰੋ 2 ਲੱਖ ਰੁਪਏ ਬਣ ਗਿਆ ਹਾਂ ਲਗਭਗ।
2150 ਯੂਰੋ ਦੀ।
ਤੇ ਇਹ ਸਾਰੀਆਂ ਚੀਜ਼ਾਂ ਆਹ ਦੇਖੋ, ਜਿਵੇਂ ਇੱਕ ਆਹ ਚੀਜ਼ ਬਣਾਈ ਹੋਈ ਇਹਨਾਂ ਨੇ, ਬੈਗ ਬੂਗ, ਇਹ 17 ਯੂਰੋ ਦਾ, ਤੇ ਤਾਂ ਠੀਕ ਹੈ ਪ੍ਰਾਈਸ ਇਹਦਾ ਤਾਂ, ਉਹਦਾ ਤਾਂ ਜ਼ਿਆਦਾ ਹੀ ਕੁਛ ਐਕਸਟਰਾ ਲਾ ਰੱਖਿਆ।
ਉਹ ਤਾਂ ਟੂ ਮੱਚ ਹੀ ਆ।
ਤੇ ਇਹ ਸਾਰੀਆਂ ਚੀਜ਼ਾਂ ਕਹਿੰਦੇ ਆ ਜਿਵੇਂ ਪੱਥਰ ਕੱਢ ਕੇ ਬਣਾਇਆ ਹੋਇਆ ਇਹਨਾਂ ਨੇ, ਸਾਰੀਆਂ ਚੀਜ਼ਾਂ ਇਹਨਾਂ ਦੀਆਂ ਬਣਾਈਆਂ ਹੋਈਆਂ।
ਤੇ ਜਿਹੜੇ ਤੇ ਆਹ ਦੇਖੋ ਇੱਥੇ ਕਾਰਡ ਬਣਾਏ ਹੋਏ ਆ, ਜਸਟ ਪੇਂਟ ਹੀ ਕੀਤਾ ਹੋਇਆ ਉਹਨਾਂ ਤੇ।
ਇਹ ਪਿੰਡਾਂ ਦੀਆਂ ਦੁਕਾਨਾਂ ਜਿਹੜੀਆਂ ਤੁਹਾਨੂੰ ਆਮ ਦੁਕਾਨਾਂ ਦਿਖ ਰਹੀਆਂ ਸੀ ਨਾ, ਆਮ ਦੁਕਾਨਾਂ ਤੇ ਵੀ ਇਹ ਸਮਾਨ ਵਿਕਦਾ।
ਹਾਂ, ਸਿੰਪਲ ਕਾਰਡ ਨੇ, 3-3 ਯੂਰੋ ਦੇ ਨੇ ਇਹ, ਮਤਲਬ 3-300 ਦੇ, ਇੰਡੀਅਨ 300 ਦੇ ਨੇ।
ਅੱਛਾ, ਹਾਂਜੀ।
ਆਪਾਂ ਉੱਥੇ ਲਵਾਂਗੇ 300 ਦਾ ਇਹ?
ਪਿੰਡਾਂ 'ਚ ਵੀ ਇਹਨਾਂ ਦੇ ਇਸ ਤਰ੍ਹਾਂ ਬਿਜ਼ਨਸ ਹੁੰਦਾ, ਪਿੰਡਾਂ 'ਚ ਲੋਕ ਆਉਂਦੇ ਆ ਦੇਖਣ ਯਾਰ, ਤੇ ਸਮਾਨ ਵਿਕਦਾ, ਤੇ ਇਹਨਾਂ ਦਾ ਪਿੰਡਾਂ ਵਾਲਿਆਂ ਦਾ ਖਰਚਾ ਪਾਣੀ ਦੇਖ ਲਓ ਐਂ ਚੱਲਦਾ ਹੈਗਾ। ਤੇ ਜ਼ਿਆਦਾਤਰ ਇਹ ਕੰਟਰੀਆਂ ਟੂਰਿਜ਼ਮ 'ਤੇ ਬਹੁਤ ਡਿਪੈਂਡ ਕਰਦੀਆਂ, ਜਿੰਨੇ ਵੀ ਪਿੰਡ ਹੋਏ, ਸ਼ਹਿਰ ਹੋਏ।
ਮੇਨ ਪਰ ਇਹ ਚੀਜ਼ ਤਾਂ ਹੈਗੀ ਹੈ ਨਾ, ਜਿਹੜਾ ਬੰਦੇ 'ਚ ਟੈਲੈਂਟ ਹੈ, ਜੇ ਤੁਸੀਂ ਉਹਦੇ ਅਕੋਰਡਿੰਗ ਆਪਣਾ ਕੰਮ ਕਰੋਗੇ ਤਾਂ ਵਧੀਆ ਅਰਨ ਕਰ ਸਕਦਾ ਬੰਦਾ, ਹਨਾ।
ਹਾਂਜੀ, ਖੁਸ਼ੀ ਇਹਨਾਂ ਦਾ ਖਰੀਦ ਕੇ ਵੀ ਕੌਣ ਲੈ ਕੇ ਜਾਂਦਾ ਹੋਊ, ਇਹ ਵੀ ਨਹੀਂ ਪਤਾ ਨਾ, ਪਰ ਮੋਸਟਲੀ ਗੋਰੇ ਤਾਂ ਖਰੀਦਦੇ ਹੋਣਗੇ ਹਨਾ।
ਆਹ ਦੇਖੋ, ਆ ਵੀ 45 ਖਰੀਦਦੇ ਤਾਂ ਹੋਣਗੇ।
ਜੀ। ਤੇ ਇਹ ਤੁਹਾਨੂੰ ਦਿਖਾਈਏ ਹੋਰ ਥੋੜਾ ਜਿਹਾ ਆਲਾ ਦੁਆਲਾ ਪਿੰਡ ਦਾ ਦੇਖੋ।
ਆ ਦੇਖੋ, ਖਰੀਦ ਲਿਆ।
ਤੇ ਜਿਹੜਾ ਇਹ ਪਿੰਡ ਆ, ਤੁਹਾਨੂੰ ਇਹਦੇ ਬਾਰੇ ਥੋੜਾ ਜਿਹਾ ਦੱਸਦਾ। ਤੇ ਇਹ ਪਿੰਡ ਇਹਦਾ ਨਾਮ ਹੈਗਾ ਇਨਸਕੈਰੀ ਪਿੰਡ ਦਾ ਨਾਮ, ਤੇ ਇਹ ਪੈਂਦਾ ਵਿਕਲੋ ਕਾਉਂਟੀ 'ਚ। ਜਿਵੇਂ ਪਹਿਲਾਂ ਵਿਕਲੋ ਮਾਊਂਟੇਨ ਤੁਹਾਨੂੰ ਦੱਸਿਆ ਸੀ ਨਾ, ਅਸਲ 'ਚ ਜਿਹੜਾ ਕਾਉਂਟੀ ਹੈ, ਕਾਉਂਟੀ ਮਤਲਬ ਜ਼ਿਲ੍ਹਾ ਹੁੰਦਾ, ਜਿਵੇਂ ਆਪਣੇ ਬਰਨਾਲਾ ਜ਼ਿਲ੍ਹਾ, ਸੰਗਰੂਰ, ਪਟਿਆਲਾ, ਬਠਿੰਡਾ, ਕੋਈ ਵੀ ਲਾ ਲਓ, ਓਡਾ ਕੁ ਇੱਥੇ ਏਰੀਆ ਹੁੰਦਾ। ਤੇ ਉਹਦੇ ਵਿੱਚ ਜੋ ਜੋ ਚੀਜ਼ਾਂ ਆਉਂਦੀਆਂ, ਭਾਵੇਂ ਉਹਦੇ ਵਿੱਚ ਪਹਾੜ ਆਉਣ ਤੇ ਉਹਦੇ ਵਿੱਚ ਝਰਨੇ, ਵਾਟਰਫਾਲ, ਪਿੰਡ, ਸਾਰਾ ਕੁਝ ਉਹ ਉਸ ਕਾਉਂਟੀ 'ਚ ਗਿਣਿਆ ਜਾਂਦਾ। ਅਸਲ 'ਚ ਅਸੀਂ ਅਜੇ ਪੂਰੀ ਕਾਉਂਟੀ ਘੁੰਮ ਰਹੇ ਹਾਂ ਵਿਕਲੋ। ਇਹਦੇ ਵਿੱਚ ਜੋ ਜੋ ਵੀ ਆਊਗਾ ਅਸੀਂ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ। ਕਿੰਨੀਆਂ ਕਾਉਂਟੀਜ਼ ਹੈ ਮਤਲਬ?
ਟੋਟਲ 'ਚ 32 ਕਾਉਂਟੀਜ਼ ਹੈ, 26 ਰਿਪਬਲਿਕ ਕੋਲ ਔਰ 6 ਨਾਰਦਰਨ ਕੋਲ।
6 ਨਾਰਦਰਨ ਕੋਲ ਮਤਲਬ 32 ਕਾਉਂਟੀਜ਼ ਆ ਟੋਟਲ ਆਇਰਲੈਂਡ ਦੇ ਵਿੱਚ।
ਨਾਰਦਰਨ ਕੋਲ ਔਰ 26 ਰਿਪਬਲਿਕ ਕੋਲ। 32 ਕਾਉਂਟੀ ਟੋਟਲ 'ਚ, ਹਾਂਜੀ, ਟੋਟਲ ਆਇਰਲੈਂਡ 'ਚ।
ਇਹਦੇ ਵਿੱਚ ਨਾਰਥ ਆਇਰਲੈਂਡ ਵੀ ਆ ਗਿਆ, ਰਿਪਬਲਿਕ ਆਫ ਆਇਰਲੈਂਡ ਵੀ।
ਰਿਪਬਲਿਕ ਵੀ ਆ ਗਿਆ, ਹਾਂਜੀ। ਤੇ ਜਿਹੜੇ ਰਿਪਬਲਿਕ ਵਾਲੇ ਉਹ ਕਹਿੰਦੇ ਕਿ 32 ਦੀ 32 ਸਾਡੀ ਹੋਣੀ ਚਾਹੀਦੀ, ਪਰ ਹੁਣ ਉਹ ਤਾਂ ਪੋਲਿਟਿਕਸ ਦੀ ਗੱਲ ਹੈਗੀ ਹੈ।
ਓਕੇ, ਦੋਵਾਂ 'ਚ ਹੈ ਨਾ। ਹਾਂਜੀ ਹਾਂਜੀ,
ਬਟ 26 ਇਹਨਾਂ ਦੀ ਹੈ ਐਂਡ 6 ਉਹਨਾਂ ਦੀ।
ਆਪਾਂ ਉਹਨਾਂ 'ਚੋਂ ਹੁਣ ਅੱਜ ਡਬਲਿਨ ਵੀ ਇੱਕ ਅਲੱਗ ਕਾਉਂਟੀ ਹੈ।
ਹਾਂਜੀ, ਡਬਲਿਨ ਅਲੱਗ ਹੈ, ਵਿਕਲੋ ਅਲੱਗ ਹੈ। ਸੋ ਡਬਲਿਨ ਐਂਡ ਵਿਕਲੋ ਤਾਂ ਦੋ ਕਾਉਂਟੀਜ਼ ਹੋ ਚੁੱਕੀਆਂ ਨੇ।
ਅੱਛਾ, 30 ਰਹਿ ਗਈਆਂ ਸਾਡੀਆਂ।
ਹਾਂਜੀ।
ਤੇ ਆਇਰਲੈਂਡ ਜਿਵੇਂ ਤੁਹਾਨੂੰ ਸ਼ੁਰੂ 'ਚ ਦੱਸਿਆ ਸੀ ਭਰਿਆ ਹੋਇਆ ਹੈਗਾ, ਮਤਲਬ ਖੂਬਸੂਰਤੀ ਨਾਲ। ਜਦੋਂ ਤੁਸੀਂ ਬਾਹਰ ਜਾਓਗੇ ਨਾ, ਸਾਰੀ ਮੋਸਟ ਆਫ ਤੁਹਾਨੂੰ ਗ੍ਰੀਨਰੀ, ਆਲਾ ਦੁਆਲਾ ਸਾਰਾ ਹਰਾ ਭਰਾ ਮਿਲੂਗਾ।
ਨੇਚਰ ਨਾਲ।
ਆਹ ਸੜਕਾਂ ਦੇਖੋ ਯਾਰ, ਇੱਕ ਗੱਲ ਤੁਹਾਨੂੰ ਮੈਂ ਹੋਰ ਯਾਦ ਆ ਗਈ ਦੱਸਾਂ। ਇੱਥੇ ਕਿੰਨਾ ਟਾਈਮ ਮੀਂਹ ਪੈਂਦਾ ਰਹਿੰਦਾ, ਸਰਦੀਆਂ 'ਚ ਬਰਫ਼ ਵੀ ਪੈਂਦੀ ਹੈ। ਆਪਣੇ ਕਹਿੰਦੇ ਆ ਪਾਣੀ ਨਾਲ ਸੜਕ ਟੁੱਟ ਜਾਂਦੀ ਹੈ। ਬਣਾਉਣ ਦਾ ਢੰਗ ਚਾਹੀਦਾ, ਠੇਕੇਦਾਰਾਂ ਦਾ ਕੰਮ ਚਾਹੀਦਾ, ਇੱਥੇ ਨਹੀਂ ਟੁੱਟਦੀ। ਇੱਥੇ ਆ ਦੇਖ ਲਓ, ਹੁਣ ਵੀ ਗਿੱਲੀ ਪਈ ਹੈ ਤੇ ਮੀਂਹ ਪਈ, ਮਤਲਬ ਮੀਂਹ ਪੈਂਦਾ ਹੀ ਰਹਿੰਦਾ ਇੱਥੇ ਮੋਸਟਲੀ, ਤੇ ਪਰ ਕੁਛ ਨਹੀਂ ਹੁੰਦਾ। ਆ ਵਧੀਆ ਸੜਕਾਂ ਬਣੀਆਂ ਹੋਈਆਂ। ਕਹਿੰਦੇ ਹੁੰਦੇ ਆ ਨਾ, ਜੇ ਨੀਅਤ ਸੱਚੀ ਸੁੱਚੀ ਹੋਵੇ ਫਿਰ ਕੰਮ ਵੀ ਸਫਲ ਹੁੰਦੇ ਹੁੰਦੇ। ਆਪਣੇ ਅਸਲ 'ਚ ਨੀਅਤ ਨਹੀਂ ਸੱਚੀ ਹੁੰਦੀ ਬਣਾਉਣ ਵਾਲੇ ਦੀ, ਵਿੱਚੋਂ ਮਾਲ ਛਕਣ ਦਾ ਕੰਮ ਹੁੰਦਾ ਹਰੇਕ ਦਾ। ਤੇ ਥੱਲੋਂ ਲੈ ਕੇ ਗਰਾਊਂਡ ਲੈਵਲ ਤੋਂ ਲੈ ਕੇ ਉੱਪਰ ਤੱਕ, ਮਤਲਬ ਗਵਰਨਮੈਂਟ ਤੱਕ ਕਰਪਸ਼ਨ ਹੀ ਕਰਪਸ਼ਨ, ਕਰਪਸ਼ਨ ਹੀ ਕਰਪਸ਼ਨ, ਤਾਂਹੀਓ ਨਹੀਂ ਵਧੀਆ ਬਣਦੀ। ਇੱਥੇ ਕੀ ਆ, ਇੱਥੇ ਚੀਜ਼ਾਂ ਗਵਰਨਮੈਂਟ ਇੱਥੇ ਵੀ ਕਰਦੇ ਹੋਣਗੇ, ਮੈਂ ਨਹੀਂ ਕਹਿੰਦਾ ਬਾਹਲੇ ਵਧੀਆ ਇਹ ਮਤਲਬ ਚੱਲਦਾ ਹੋਊਗਾ, ਪਰ ਇੱਥੇ ਫਿਰ ਵੀ ਪਬਲਿਕ ਲਈ ਸੋਚ ਰਿਹਾ, ਤਾਂ ਕਰਕੇ ਚੀਜ਼ਾਂ ਕੱਟ ਜਾਂਦੀਆਂ, ਟੁੱਟਦੀਆਂ ਨਹੀਂ ਛੇਤੀ, ਮਜ਼ਬੂਤ ਰਹਿੰਦੀਆਂ। ਉਹ ਦੇਖੋ ਵਾਟਰਫਾਲ, ਅਸੀਂ ਉਹਦੇ ਬਿਲਕੁਲ ਕੋਲ ਜਾਣਾ ਹੈਗਾ, ਪੈਦਲ ਪੈਦਲ ਤੁਰੇ। ਇੱਥੋਂ ਦੇ ਲੋਕ ਨਾ ਚਿੱਲ ਪਿਲ ਜ਼ਿਆਦਾ ਤਾਂ ਕਰਦੇ ਆ ਕਿਉਂਕਿ ਸਰਕਾਰ ਸਹੂਲਤਾਂ ਉਵੇਂ ਦੀ ਦਿੰਦੀ ਆ। ਉਹ ਦੇਖੋ ਸਾਹਮਣੇ ਝਰਨਾ, ਵਾਟਰਫਾਲ। ਇਹ ਦੱਸਦੇ ਆ, ਕਹਿੰਦੇ ਬਾਰਬੀਕਿਊ ਕਰਨ ਲਈ ਇਹ ਗਵਰਨਮੈਂਟ ਨੇ ਲਾ ਕੇ ਦਿੱਤੇ ਆ।
ਮਤਲਬ ਆਪਣੇ ਕੋਲੇ ਕੂਲੇ ਲੈ ਆਓ।
ਆਪਣਾ ਤੁਸੀਂ ਕੋਲੇ ਕੂਲੇ ਆਪਣੇ ਸਮਾਨ ਲਿਆਓ ਤੇ ਇੱਥੇ ਬਾਰਬੀਕਿਊ ਕਰੋ, ਨਜ਼ਾਰੇ ਲਓ, ਖਾਓ ਪੀਓ, ਬਸ ਐਸ਼ ਕਰੋ।
ਦਾਰੂ ਪੀਓ, ਲਿਟ ਜਾਓ।
ਉਹ ਤਾਂ ਇਹਨਾਂ ਦੇ ਵੈਸੇ ਹੀ ਕਲਚਰ 'ਚ ਹੈ।
ਇੰਡੀਆ 'ਚ ਆਪਣੇ ਇਹੋ ਜਿਹੇ ਪਹਾੜਾਂ 'ਚ ਇਹੋ ਜਿਹੀ ਹਰੇਵਾਈ ਵਾਲੀ ਜਿਹੜੀ ਥਾਂ ਹੁੰਦੀ ਹੈ ਨਾ, ਠੰਡ ਜਿਹੀ 'ਚ ਮੋਸਟਲੀ ਚੀਜ਼ਾਂ ਵਿਕਦੀਆਂ ਹੁੰਦੀਆਂ। ਛੱਲੀਆਂ ਸਭ ਤੋਂ ਪਹਿਲਾਂ ਤੁਹਾਨੂੰ ਮੈਗੀ ਮਿਲੂ, ਅੰਡਾ ਭੁਰਜੀ, ਆਮਲੇਟ ਤੇ ਰੇਹੜੀਆਂ ਦੀਆਂ ਰੇਹੜੀਆਂ ਥੱਲੇ ਚਾਹ ਨਾਲ ਬ੍ਰੈਡ ਪਕੌੜਾ, ਹਾਂ, ਤੇ ਥੱਲੇ ਸਮਾਨ ਖਿਲਰਿਆ ਹੁੰਦਾ, ਸਾਰਾ ਸਿੱਟਿਆ ਹੁੰਦਾ, ਡਿਸਪੋਜ਼ਲ ਵਗੈਰਾ।
ਮੈਗੀ। ਆਮਲੇਟ। ਚਾਹ ਹੋ ਗਏ, ਬ੍ਰੈਡ ਪਕੌੜਾ ਹੋ ਗਿਆ। ਮੈਗੀਆਂ ਦੇ ਲਿਫਾਫੇ ਲਫੂਫੇ।
ਇੱਥੇ ਤੁਹਾਨੂੰ ਇੱਕ ਵੀ ਰੇਹੜੀ ਦਿਖਦੀ ਹੈ ਕਿਤੇ? ਕਿਤੇ ਕੁਛ ਨਹੀਂ ਦਿਖਦਾ।
ਉਹ ਦੇਖੋ ਗ੍ਰਿਲ ਕਰ ਰਹੇ ਨੇ।
ਉਹ ਆਪਣਾ ਗ੍ਰਿਲ ਕਰ ਰਿਹਾ, ਚਿਕਨ ਚੁਕਨ ਲਿਆਂਦਾ ਉਹਨਾਂ ਨੇ ਆਪਦਾ, ਗ੍ਰਿਲ ਕਰਕੇ ਸਾਫ਼ ਸਫਾਈ ਕਰਕੇ ਜਾਣਗੇ। ਇੱਕ ਦੇਸ਼ ਨੂੰ ਸਾਫ਼ ਰੱਖਣਾ ਸਰਕਾਰ ਦੀ ਜ਼ਿੰਮੇਵਾਰੀ ਵੀ ਨਹੀਂ ਹੁੰਦੀ, ਇਕੱਲੇ ਇਕੱਲੇ ਨਾਗਰਿਕ ਦੀ ਜ਼ਿੰਮੇਵਾਰੀ ਹੁੰਦੀ ਹੈ।
ਬੰਦਿਆਂ ਦੀ ਵੀ, ਨਾਗਰਿਕਾਂ ਦੀ ਵੀ ਹੁੰਦੀ ਹੈ ਨਾਲ।
ਆਪਣੇ ਆਪ ਨੂੰ ਇਹ ਸਮਝਣਾ ਚਾਹੀਦਾ ਮੈਂ ਇਹ ਦੇਸ਼ ਦਾ ਨਾਗਰਿਕ ਹਾਂ ਤੇ ਆਪਣੇ, ਹਾਂਜੀ, ਕਿ ਮੇਰਾ ਇਕੱਲੇ ਦਾ ਫਰਜ਼ ਹੈ, ਖੁਦ ਤੋਂ ਸ਼ੁਰੂ ਕਰਨਾ ਚਾਹੀਦਾ, ਫੇਰ ਦੇਸ਼ ਸਾਫ਼ ਹੁੰਦਾ ਹੈਗਾ।
ਵੀ ਸਾਡੇ ਕੱਲੇ ਕੱਲੇ ਦਾ ਫਰਜ਼ ਬਣਦਾ।
ਤੇ ਆਪਾਂ ਦੋਸ਼ ਦੇ ਕਈ ਵਾਰੀ ਦਿੰਦੇ ਰਹਿੰਦੇ ਹਾਂ ਸਰਕਾਰਾਂ ਨੂੰ, ਸਰਕਾਰ ਐ ਨਹੀਂ ਕਰਦੀ, ਸਰਕਾਰ ਸਾਰਾ ਕੁਝ ਵੀ ਨਹੀਂ ਕਰਦੀ ਹੁੰਦੀ। ਤੇ ਜ਼ਿੰਮੇਵਾਰ ਨਾਗਰਿਕ ਬਣੋ, ਤਾਂਹੀਓ ਵਾਰੀ ਵਾਰੀ ਐਡ ਆਉਂਦੀ ਹੁੰਦੀ ਹੈ। ਲਓ ਜੀ, ਬਿਲਕੁਲ ਨੇੜੇ ਆ ਗਏ ਆਪਾਂ, ਤੇ ਇਸ ਤੋਂ ਨੇੜੇ ਉਹਨਾਂ ਨੇ ਕਿਹਾ ਹੋਇਆ ਜਾਣਾ ਨਹੀਂ ਜ਼ਿਆਦਾ, ਮਤਲਬ ਦੂਰ ਤੱਕ ਰੂਲ ਆਪਾਂ ਤੋੜਨਾ ਨਹੀਂ। ਤੇ ਮੀਂਹ ਮੈਨੂੰ ਲੱਗਦਾ ਜੇ ਮੀਂਹ ਆਊ ਸ਼ਾਇਦ ਹੋਰ ਵੀ ਵਗੂਗਾ, ਹੁਣ ਥੋੜ੍ਹਾ ਘੱਟ ਵਗ ਰਿਹਾ। ਜਾਂ ਵਾਟਰਫਾਲ ਇੰਨੇ ਇੰਨੇ ਕਿਤੇ ਹੁਣ ਲੋਕ ਤਾਂ ਦੇਖੋ ਕਿੱਥੇ ਤੱਕ ਗਏ ਫਿਰਦੇ, ਉਹ ਦੇਖੋ ਕਿੱਥੇ ਉਧਰ ਉਧਰ ਦੀ ਜਾਂਦੇ ਆ, ਇੱਧਰ ਦੀ ਦੂਰ ਤੱਕ ਗਏ ਹੋਏ ਆ। ਤੁਹਾਨੂੰ ਥੋੜ੍ਹਾ ਜਿਹਾ ਇੱਥੋਂ ਹੀ ਦਿਖਾ ਦੇਣਾ ਮੈਂ, ਜ਼ਿਆਦਾ ਨੇੜੇ ਨਹੀਂ ਜਾਣਾ। ਆਹ ਦਰਖਤ ਦੀਆਂ ਜੜ੍ਹਾਂ ਦੇਖੋ ਯਾਰ, ਕਿੰਨਾ ਪੁਰਾਣਾ ਹੋਊਗਾ ਇਹ, ਕਿਵੇਂ ਜੜ੍ਹਾਂ ਇੱਥੇ ਤੱਕ ਆਈਆਂ ਹੋਈਆਂ। ਐਤਕੀ ਹੇਮਕੁੰਟ ਸਾਹਿਬ ਗਏ ਨਹੀਂ ਹੈਗੇ, ਤੇ ਵੈਸੇ ਤਾਂ ਪਿਛਲੇ 2 ਸਾਲ ਤੋਂ ਲਗਾਤਾਰ ਜਾ ਰਹੇ ਸੀ। ਹੇਮਕੁੰਟ ਸਾਹਿਬ ਵਾਲੇ ਜਿਹੜੇ ਦ੍ਰਿਸ਼ ਹੈ ਕੁਦਰਤ ਦੇ, ਉਹ ਇੱਥੋਂ ਦੇਖ ਲਏ, ਆਇਰਲੈਂਡ 'ਚ ਦੇਖ ਲਏ ਐਤਕੀ। ਆਹੀ ਕੁਛ ਉੱਥੇ ਆਪਣੇ ਦਿਖਦਾ ਸਭ। ਐਤਕੀ ਜੁਲਾਈ ਤੱਕ ਤਾਂ ਸਾਡਾ ਅਜੇ ਯੂਰਪ ਦਾ ਟੂਰ ਹੈ, ਤੇ ਅਗਸਤ 'ਚ ਸ਼ਾਇਦ ਅਸੀਂ ਕੁਛ ਦਿਨ ਲਈ ਇੰਡੀਆ ਆਉਣਾ ਹੈਗਾ, ਤੇ ਕੈਨੇਡਾ ਜਾਣ ਤੋਂ ਪਹਿਲਾਂ। ਤੇ ਉਦੋਂ ਵਲੌਗ ਤਾਂ ਨਹੀਂ ਐਤਕੀ ਪਾਉਣੇ ਹੇਮਕੁੰਟ ਸਾਹਿਬ ਦੇ, ਉਦੋਂ ਜਾ ਆਵਾਂਗੇ, ਨਾਲ ਦਰਸ਼ਨ ਕਰ ਆਵਾਂਗੇ। ਤੇ ਕਿਉਂਕਿ ਅਸੀਂ ਸੋਚ ਰਹੇ ਹਾਂ ਵੀ ਜਾਇਆ ਕਰੀਏ ਹਰੇਕ ਸਾਲ, ਹੈ ਨਾ। ਤੇ ਦੇਖਦੇ ਹਾਂ ਬਾਕੀ, ਮੇਰੇ ਖਿਆਲ 'ਚ 10 ਜਾਂ 15 ਦਿਨ ਲਈ, 2 ਵੀਕ ਲਈ ਆਵਾਂਗੇ ਅਸੀਂ ਵੱਧ ਤੋਂ ਵੱਧ ਇੰਡੀਆ। ਇੱਧਰਲੇ ਪਹਾੜਾਂ ਵਾਲੇ ਪਾਸੇ ਜਿਹੜੇ ਘਰ ਹੈ, ਥੋੜ੍ਹੇ ਤੁਹਾਨੂੰ ਨੇੜੇ ਜਾ ਕੇ ਦਿਖਾਉਣਾ, ਤੇ ਇਹਨਾਂ ਦੀ ਖੂਬਸੂਰਤੀ ਦੇਖੋ, ਇਹਨਾਂ ਤੇ ਕਿਵੇਂ ਦੇਖੋ ਦਰਖਤ, ਕੁਦਰਤ ਇਹਨਾਂ ਦੇ ਉੱਤੇ ਚੜ੍ਹੀ ਹੋਈ ਹੈ, ਤੇ ਇਹਨਾਂ ਨੇ ਇਹ ਸਾਂਭ ਕੇ ਰੱਖੇ ਹੋਏ ਆ। ਤੇ ਯਾਰ ਜਿਹੜੀ ਆਇਰਲੈਂਡ ਵਾਲੇ ਪਾਸੇ ਦੇ ਇਹ ਖੂਬਸੂਰਤੀ ਦੇਖਣ ਵਾਲੀ ਨਾ, ਉਹ ਵਾਕਿਆ 'ਚ ਇਹੀ ਹੈ। ਸਕਾਟਲੈਂਡ ਵੀ ਅਸਲ 'ਚ ਇਹੀ ਚੀਜ਼ਾਂ ਦੇਖਣ ਨੂੰ ਮਿਲਣਗੀਆਂ। ਬੇਸਿਕਲੀ ਇਹ ਆਪਸ 'ਚ ਦੋਵੇਂ ਇੱਕ ਦੂਜੇ ਨੇੜੇ ਨੇੜੇ। ਦੇਖੋ ਕਿੱਡਾ ਸੋਹਣਾ ਆਲਾ ਦੁਆਲਾ ਹੈ।
ਕਿਆ ਬਾਤ ਹੈ। ਪਹਿਲਾਂ ਯਾਰ ਇਹ ਚੀਜ਼ਾਂ ਸਾਰੀਆਂ ਨਾ ਦੇਖਦੇ ਹੁੰਦੇ ਸੀਗੇ, ਮਤਲਬ ਯਕੀਨ ਨਹੀਂ ਸੀ, ਯਕੀਨ ਨਹੀਂ ਹੋ ਰਿਹਾ ਯਾਰ ਦੇਖ ਕੇ ਵੀ ਇਹ ਚੀਜ਼ਾਂ ਸਾਰੀਆਂ ਅਸੀਂ ਮਤਲਬ ਅੱਜ ਦੇਖ ਰਹੇ ਹਾਂ ਨਾ ਵਾਕਈ।
ਇਹ ਐ ਨਹੀਂ ਲੱਗ ਰਿਹਾ ਰਿਪਨ ਕਿਸੇ ਹਾਲੀਵੁੱਡ ਦੀ ਮੂਵੀ ਦਾ ਸੈੱਟ ਲੱਗਿਆ ਹੋਵੇ, ਫਿਲਮ ਹੀ ਲੱਗ ਰਿਹਾ ਹੈ ਨਾ, ਓਰੀਜਨਲ ਨਹੀਂ ਲੱਗਦਾ।
ਹਾਂਜੀ, ਅਜੇ ਵੀ ਐਂ ਲੱਗ ਰਿਹਾ ਵੀ ਯਕੀਨ ਨਹੀਂ ਹੋ ਰਿਹਾ ਵੀ ਅਸੀਂ ਅੱਜ ਇੱਥੇ ਪਹੁੰਚੇ ਹੋਏ ਹਾਂ, ਵੀ ਆਪਣੀਆਂ ਅੱਖਾਂ ਨਾਲ ਦੇਖ ਰਹੇ ਹਾਂ।
ਹਾਂ,
ਵਾਕਈ ਯਾਰ ਬਹੁਤ ਸੋਹਣਾ, ਖੂਬਸੂਰਤ ਹੈ, ਨਿੱਕਾ ਜਿਹਾ ਘਰ ਹੈ, ਦੇਖੋ ਕਮਾਲ ਹੈ।
ਵਾਓ।
ਲੋਕ ਦੇਖਣ ਆਉਂਦੇ ਦੂਰੋਂ ਦੂਰੋਂ ਇਹ ਚੀਜ਼ਾਂ ਨੂੰ। ਤੇ
ਅਸਲ 'ਚ ਇੱਥੇ ਗਰੀਨਰੀ ਇੰਨੀ ਜ਼ਿਆਦਾ ਨਾ ਰਿਪਨ, ਉਹ ਚੀਜ਼ ਨੇ ਇਹਨੂੰ ਸਜਾ ਰੱਖਿਆ ਨਾ।
ਹਾਂਜੀ, ਕਾਫੀ ਸਾਰੀਆਂ ਫਿਲਮਾਂ, ਪੰਜਾਬੀ ਗਾਣੇ ਵੀ, ਪੰਜਾਬੀ ਫਿਲਮਾਂ ਵੀ ਈਵਨ ਕਿ ਸ਼ੂਟ ਹੁੰਦੀਆਂ ਹੁਣ ਤਾਂ ਇੱਧਰਲੇ ਏਰੀਏ, ਸਾਰੇ ਏਰੀਏ ਦੇ ਵਿੱਚ। ਹੁਣ ਅਸੀਂ ਜਾ ਰਹੇ ਹਾਂ ਇੱਕ ਪਹਾੜ ਦੇ ਉੱਪਰਲੇ ਪਾਸੇ। ਅੱਜ ਟਰੈਕਿੰਗ ਵੀ ਨਾਲੋਂ ਨਾਲ ਚੱਲ ਰਹੀ ਹੈ ਤੇ ਉੱਪਰੋਂ ਤੁਹਾਨੂੰ ਡਬਲਿਨ ਸ਼ਹਿਰ ਦਾ ਜਿਹੜਾ ਵਿਊ ਆ ਉਹ ਦਿਖਾਵਾਂਗੇ। ਉਹ ਦੇਖੋ ਥੋੜਾ ਥੋੜਾ ਪਿਛਲੇ ਪਾਸੇ ਮਾਊਂਟੇਨ ਦਿਖਣੇ ਸ਼ੁਰੂ ਹੋ ਗਏ ਸਾਫ਼ ਸਾਫ਼। ਉੱਪਰ ਜਾ ਕੇ ਤਾਂ ਕਹਿੰਦੇ ਆ ਬਹੁਤ ਹੀ ਲਾਜਵਾਬ ਕਿ ਇੰਨਾ ਸੋਹਣਾ ਨਜ਼ਾਰਾ ਦਿਖਦਾ ਨਾ। ਦੇਖਦੇ ਆ ਬਾਕੀ ਨਾਲ ਤੁਹਾਨੂੰ ਦਿਖਾਉਂਦੇ। ਬਿਲਕੁਲ ਚੋਟੀ ਤੇ ਇੱਕ ਘਰ ਬਣਿਆ ਹੋਇਆ ਤੇ ਬਾਈ ਹੁਣੀ ਦੱਸਦੇ ਆ ਕਿਸ ਦੀ ਪੁਰਾਣਾ ਰਹਾਇਸ਼ ਸੀਗੀ ਇਹ, ਸ਼ਾਇਦ ਜਲ ਗਿਆ ਸੀਗਾ, ਅੱਗ ਲੱਗੀ ਸੀਗੀ ਇਹਨੂੰ, ਤੇ ਉਹ ਬਾਈ ਹੁਣੀ ਦੱਸਣਗੇ। ਤੇ ਆ ਪੂਰਾ ਦੇਖੋ ਲਾਨ ਹੈ, ਲਾਨ ਦੇ ਵਿਚਾਲੇ ਘਰ ਹੋਣਾ ਕਿਸੇ ਟਾਈਮ। ਸਾਹਮਣੇ ਆ ਸਾਰਾ ਡਬਲਿਨ, ਆਇਰਲੈਂਡ ਦੀ ਰਾਜਧਾਨੀ। ਤੁਹਾਨੂੰ ਦੱਸਿਆ ਸੀ ਨਾ, ਜਿਵੇਂ ਜਿਉਂ ਹੀ ਆਇਰਲੈਂਡ ਰਾਜਧਾਨੀ ਤੋਂ ਬਾਹਰ, ਡਬਲਿਨ ਤੋਂ ਬਾਹਰ ਆਉਂਗੇ, ਸਾਰੇ ਪਹਾੜ ਆ। ਇਕੱਲਾ ਜਿਹੜਾ ਡਬਲਿਨ ਆ ਉਹ ਪਲੇਨ ਆ, ਕਿਉਂਕਿ ਸਮੁੰਦਰ ਦਾ ਕਿਨਾਰਾ ਉਹ ਦੂਰ ਤੱਕ ਸਮੁੰਦਰ ਦਾ ਕਿਨਾਰਾ ਹੈਗਾ। ਤੇ ਤੁਹਾਨੂੰ ਇਹ ਘਰ ਥੋੜ੍ਹਾ ਜਿਹਾ ਅੰਦਰੋਂ ਦਿਖਾਉਂਦੇ ਆ ਪਹਿਲਾਂ, ਨੇੜੇ ਥੋੜ੍ਹਾ ਜਿਹਾ ਜਾਈਏ। ਤੇ ਇਹਦਾ ਬਾਈ ਹੁਣੀ ਦੱਸਦੇ ਆ ਕਿ ਪੁਰਾਣਾ ਇਹਦਾ ਕਿੰਨਾ ਇਹ ਪਤਾ ਨਹੀਂ, ਪਰ ਇਹਨੂੰ ਅੱਗ ਲੱਗੀ ਸੀਗੀ, ਇੱਥੇ ਕੋਈ ਰਹਿੰਦਾ ਹੁੰਦਾ ਸੀਗਾ। ਇਹਦੇ ਅੰਦਰਲੇ ਪਾਸੇ ਵੀ ਜਾ ਸਕਦੇ ਆ ਵੈਸੇ। ਤੁਹਾਨੂੰ ਇੱਧਰਲੇ ਪਾਸੇ ਥੋੜ੍ਹਾ ਜਿਹਾ ਦਿਖਾ ਦਿੰਦਾ ਅੰਦਰ ਕਮਰੇ ਸ਼ਾਇਦ ਉਸ ਟਾਈਮ ਦੇ ਜਾਂ ਕੁਛ ਹੋਰ ਬਣਿਆ ਹੋਊਗਾ। ਕਾਫੀ ਸਾਰੇ ਲੋਕ ਇੱਥੇ ਆਉਂਦੇ ਆ ਟਾਈਮ ਸਪੈਂਡ ਕਰਨ। ਉਹ ਦੇਖੋ ਥੋੜ੍ਹੇ ਥੋੜ੍ਹੇ ਲੋਕ ਇੱਥੇ ਆਲੇ ਦੁਆਲੇ ਬੈਠੇ ਆ, ਨਿਆਣਿਆਂ ਨੂੰ ਵੀ ਨਿੱਕੇ ਨਿੱਕੇ ਨਾਲ ਲੈ ਕੇ ਆਉਂਦੇ ਆ। ਅੰਦਰ ਆ ਕਮਰੇ ਵਗੈਰਾ ਹੋਰ ਕੁਛ ਨਹੀਂ, ਬਸ ਖੰਡਰ ਹੈ ਹੁਣ ਸਾਰਾ ਖੰਡਰ ਹੈ, ਹੈ ਨਾ। ਤੇ ਅੱਛਾ ਅੰਦਰ ਉੱਪਰ ਵੀ ਜਾ ਸਕਦੇ ਆ ਇਹਦੇ? ਓਕੇ, ਉੱਪਰ ਚੱਲਦੇ ਆ। ਇਹਦੇ ਅੰਦਰ ਨਾ ਕਬੂਤਰ ਵੀ ਬੋਲੀ ਜਾਂਦੇ ਆ ਤੇ ਭੂਤ ਬੰਗਲਾ ਹੀ ਲੱਗਦਾ, ਪੂਰੀ ਹਾਰਰ ਮੂਵੀਜ਼ ਦੀ ਵਾਈਬ ਆ ਰਹੀ ਹੈ।
ਇਹ ਘਰ ਦੇ ਬਾਹਰ ਆ ਕੀ ਲਾਇਆ ਹੋਇਆ ਬਾਈ ਜੀ?
ਉਹਦਾ ਮਾਰਕਿੰਗ ਜੀ ਲਗਾਈ ਹੈਗੀ ਹੈ, ਸੋ ਲੋਕਾਂ ਨੂੰ ਪਤਾ ਚੱਲ ਸਕੇ ਕਿ ਕਿੱਥੇ ਤੁਸੀਂ ਪਹੁੰਚੇ ਹੋ।
ਅੱਛਾ ਜੀ।
ਹਾਂਜੀ।
ਤੇ ਆ ਪਿੱਛੇ ਜੰਗਲ ਹੈ ਸਾਰਾ, ਹਨਾ?
ਹਾਂਜੀ, ਆ ਪੂਰਾ ਜੰਗਲ ਹੈਗਾ।
ਠੀਕ ਹੈ। ਇਹ ਕਿਸੇ ਦੀ ਪ੍ਰਾਈਵੇਟ ਪ੍ਰਾਪਰਟੀ ਆ ਸਾਰੀ ਜਾਂ ਕਿਸ ਤਰ੍ਹਾਂ ਇਹ ਸਾਰਾ?
ਸੋ ਸਟੋਰੀ ਇੱਦਾਂ ਹੈ ਕਿ ਇੱਕ ਟਾਈਮ ਤਾਂ ਕਿਸੇ ਦੀ ਪ੍ਰਾਈਵੇਟ ਪ੍ਰਾਪਰਟੀ ਹੁੰਦੀ ਸੀਗੀ ਐਂਡ then ਇੱਥੇ ਮਤਲਬ ਕਿਸੇ ਨੂੰ ਵੇਚਤੀ ਸੀਗੀ।
ਹਾਂਜੀ।
ਐਂਡ then UK ਦਾ ਜੋ ਇਨਫੇਮਸ ਹੈਲ ਫਾਇਰ ਕਲੱਬ ਕਰਕੇ ਹੈਗਾ ਐਂਡ ਉਹਨਾਂ ਨੇ ਪ੍ਰਾਪਰਟੀ ਲੈ ਲਈ ਸੀਗੀ।
ਹਾਂਜੀ।
Then ਇੱਥੇ ਬਲੈਕ ਮੈਜਿਕ ਵਗੈਰਾ ਹੁੰਦਾ ਸੀਗਾ ਐਂਡ ਫਿਰ ਆਹ ਪ੍ਰਾਪਰਟੀ ਜਲਾ ਦਿੱਤੀ ਗਈ।
ਅੱਛਾ।
ਤਾਂ ਇਹਦੀ ਸਟੋਰੀ ਇੱਦਾਂ ਦੀ ਹੈਗੀ ਹੈ।
ਅੱਛਾ, ਮਤਲਬ ਕਾਲਾ ਜਾਦੂ ਇੱਥੇ ਚੱਲਦਾ ਸੀਗਾ।
ਹਾਂਜੀ। ਹਾਂਜੀ ਹਾਂਜੀ, ਤੋਂ ਮਤਲਬ ਹੁਣ ਵੀ ਜਿੱਦਾਂ ਕੋਈ ਪੈਰਾਨੋਰਮਲ ਇਨਵੈਸਟੀਗੇਸ਼ਨ ਕਰਨ ਲੋਕੀ ਇੱਥੇ ਹਲੇ ਵੀ ਆਉਂਦੇ ਹੈਗੇ ਫਰੋਮ ਟਾਈਮ ਟੂ ਟਾਈਮ।
ਰਾਤ ਨੂੰ ਭੂਤ ਪ੍ਰੇਤਾਂ ਨੂੰ ਚੈੱਕ ਕਰਨ ਆਉਂਦੇ ਆ।
ਹਾਂਜੀ, ਆਉਂਦੇ ਹੈਗੇ ਹਲੇ ਵੀ।
ਇਹ ਤਾਂ ਡਰ ਜਗ੍ਹਾ ਵੀ ਉਵੇਂ ਦੀ ਲੱਗਦੀ ਹੈ, ਹਨਾ?
ਹਾਂ, ਬਟ ਲਾਈਕ ਇਹਦਾ ਬੈਸਟ ਫੀਚਰ ਆਹੀ ਹੈ ਕਿ ਵਿਊ ਪੁਆਇੰਟ ਹੈਗਾ, so you can see the full Dublin.
ਹਾਂਜੀ, ਸ਼ਹਿਰ ਦਾ ਵਿਊ ਵੀ ਦਿਖਦਾ।
ਤੋਂ ਲੋਕਲਸ ਵਾਸਤੇ it is more of a hike and ਮਜ਼ੇ ਕਰਨ ਦੀ ਜਗ੍ਹਾ it is rather then ਕਿ ਕੁਛ।
ਹਾਂਜੀ, ਹਰੇਕ ਬੰਦੇ ਦੀ ਅਲੱਗ-ਅਲੱਗ ਪਰਪਸ ਆ
ਹਾਂਜੀ, ਸਭ ਦੀ ਆਪਣਾ ਅਲੱਗ-ਅਲੱਗ ਮਨ ਦੇ ਹਿਸਾਬ ਨਾਲ ਹੈ। ਤੁਸੀਂ ਮੰਨੋਗੇ ਤਾਂ ਤੁਹਾਡੇ ਲਈ ਉੱਦਾਂ ਦਾ ਔਰ ਨਹੀਂ ਮੰਨੋਗੇ ਤਾਂ ਤੁਹਾਡੇ ਲਈ ਵਿਊ ਹੈਗਾ।
ਜੀ। ਪਿਛਲੇ ਪਾਸੇ ਤੁਹਾਨੂੰ ਇੱਧਰ ਦਿਖਾ ਦਾਂ, ਆ ਪੂਰਾ ਜੰਗਲ ਆ। ਆ ਥੱਲੇ ਜਦੋਂ ਉਤਰੋਗੇ ਨਾ, ਸਾਰਾ ਫੋਰੈਸਟ ਆ ਇਹ, ਜਿੰਨਾ ਥੱਲੇ ਤੱਕ ਦੇਖੋਗੇ, ਹਨਾ। ਬਾਈ ਜੀ ਦੱਸਦੇ ਆ ਕਿ ਸ਼ਹਿਰ ਦਾ ਸਭ ਤੋਂ ਬੈਸਟ ਵਿਊ ਪੁਆਇੰਟ ਹੈ ਇਹ, ਜੇ ਤੁਸੀਂ ਆ ਕੇ ਇਹਨੂੰ ਡਬਲਿਨ ਨੂੰ ਪੂਰੇ ਨੂੰ ਦੇਖਣਾ ਹੈ ਨਾ। ਤੇ ਬਾਕੀ ਜਿਹੜੇ ਇੱਥੋਂ ਦੇ ਪਹਾੜ ਆ ਨਾ, ਉਹ ਵੀ ਬੜੇ ਮਤਲਬ ਯੂਨੀਕ ਜਿਹੇ ਆ। ਜਿਵੇਂ ਇੰਡੀਆ 'ਚ ਆਪਾਂ ਦੇਖਦੇ ਨਾ, ਬਾਹਲੇ ਆਪਣੇ ਤਿੱਖੇ ਤਿੱਖੇ ਉੱਚੇ ਉੱਚੇ ਪਹਾੜ ਹੁੰਦੇ ਆ, ਇੱਥੇ ਉਵੇਂ ਦੇ ਪਹਾੜ ਨਹੀਂ ਹੈਗੇ। ਇੱਥੇ ਛੋਟੇ ਛੋਟੇ ਆ ਪਠਾਰ ਜਿਹੇ ਨਹੀਂ ਹੁੰਦੇ, ਜਿਵੇਂ ਦੂਰੋਂ ਬੜੇ ਸੋਹਣੇ ਲੱਗਦੇ ਦੇਖਣ ਨੂੰ, ਗਰਾਸ ਲੈਂਡ ਵਾਲੇ, ਹਨਾ, ਐਵੇਂ ਕਰਕੇ। ਜੇ ਮੈਨੂੰ ਲੱਗਦਾ ਜੇ ਅਸੀਂ ਸ਼ਹਿਰ 'ਚ ਨਾ ਇੱਥੋਂ ਪੈਦਲ ਜਾਣਾ ਹੋਵੇ ਤੁਰ ਕੇ, ਆਰਾਮ ਨਾਲ ਥੱਲੇ ਥੱਲੇ ਪਹਾੜ ਦੇ ਤੁਰ ਕੇ ਵੀ ਥੱਲੇ ਪਹੁੰਚ ਸਕਦੇ ਹਾਂ। ਤੇ ਇਹੋ ਜਿਹੇ ਰੁੜਦੇ ਰੁੜਦੇ ਪਹੁੰਚ ਜਾਂਗੇ, ਮਤਲਬ ਇਹੋ ਜਿਹੇ ਪਹਾੜ ਆ ਇੱਥੇ।
ਰੁੜਦੇ ਰੁੜਦੇ।
ਇਹ ਇੱਥੋਂ ਦੇ ਕਿਸਾਨ ਆ ਜੀ, ਸਟ੍ਰਾਬੇਰੀਆਂ ਤੇ ਵੇਚਦੇ ਆ। ਆਪਣੇ ਅਲੱਗ-ਅਲੱਗ ਫਸਲਾਂ ਹੁੰਦੀਆਂ, ਕਿਤੇ ਕੀ ਹੁੰਦਾ, ਕਿਤੇ ਕੀ ਹੁੰਦਾ, ਆਪਣੇ ਕਣਕ, ਜੀਰੀ, ਝੋਨਾ, ਆਲੂ, ਤੇ ਇੱਥੇ ਸਟ੍ਰਾਬੇਰੀਆਂ ਹੁੰਦੀਆਂ ਤੇ ਇਹ ਵੀ ਫਰੈਸ਼ ਫਰੈਸ਼ ਵੇਚਦੇ ਆ।
Okay, 3 for 27.
ਦੇਖੋ, ਦਿਖਾ ਦਾਂ ਤੁਹਾਨੂੰ ਕਿੰਨੀਆਂ ਐਨ ਚਮਕਦੀਆਂ ਲਾਲ ਲਾਲ ਆ। ਬਾਈ ਜੀ, ਆਹ ਕੀ ਆ ਨਾਲ?
ਇੱਥੇ ਰਿਪਨ
ਹਾਂਜੀ,
ਆਹ ਕੀ ਸੇਲ ਕਰ ਰਹੇ ਆ ਨਾਲ ਇਹ?
honey.
ਸ਼ਹਿਦ ਹੈ,
ਸ਼ਾਇਦ
That's honey.
ਹਨੀ, ਹਨੀ ਹੈ,
ਹਨੀ ਆ।
Raw honey, yeah,
ਹਨੀ ਹੈ।
ਅੱਛਾ
and that's your vinegar, oh, apple cider vinegar.
ਅੱਛਾ, ਐਪਲ ਸਾਈਡਰ ਵਿਨੇਗਰ ਤੇ ਸ਼ਹਿਦ।
Yeah, and raw apple juice, yeah.
ਤੇ ਇੱਥੇ
ਇੱਥੇ ਤੁਹਾਨੂੰ ਪਤਾ ਸਟ੍ਰਾਬੇਰੀਆਂ ਦੀ ਵੀ ਐਕਸਪਾਇਰੀ ਆਉਂਦੀ ਹੈ, ਪਤਾ?
ਹਾਂਜੀ, ਮੈਨੂੰ ਪਤਾ ਹੈ।
ਹਾਂ, ਐਕਸਪਾਇਰੀ ਆਉਂਦੀ ਆ, ਫਿਰ ਖਰਾਬ ਹੋ ਜਾਂਦੇ ਨੇ, ਉਹ ਹਿਸਾਬ ਨਾਲ ਹੀ ਯੂਜ਼ ਹੁੰਦੀਆਂ ਨੇ।
ਹਾਂਜੀ। ਤੇ ਬਾਈ ਦੱਸਦੇ ਆ ਕਿ ਸ਼ਹਿਰਾਂ ਤੋਂ ਬਾਹਰ ਪਿੰਡਾਂ 'ਚ ਇੱਥੇ ਆਇਰਲੈਂਡ 'ਚ ਬਹੁਤ ਸਕੂਨ ਦੀ ਜ਼ਿੰਦਗੀ ਆ ਤੇ ਕਾਫੀ ਸਾਰੇ ਲੋਕ ਰਹਿੰਦੇ ਇੱਥੇ। ਤੇ ਮੈਨੂੰ ਐਂ ਲੱਗਦਾ ਜਿਹੜੇ ਹਿਸਾਬ ਦੀ ਇੱਥੇ ਆਬੋ ਹਵਾ ਸ਼ੁੱਧ ਹੈ ਨਾ, ਪੌਣ ਪਾਣੀ ਇੰਨਾ ਵਧੀਆ, ਬੰਦੇ ਦੀ 15-20 ਸਾਲ ਲਾਈਫ ਦੀ ਐਕੂਰੇਸੀ ਵੈਸੇ ਹੀ ਜ਼ਿਆਦਾ ਹੋਣੀ ਹੈ ਨਾ, ਹੈ ਨਾ?
ਹਾਂਜੀ, ਇੱਥੇ ਰਿਟਾਇਰਮੈਂਟ ਵਾਲੇ ਜਿਹੜੇ ਹੁੰਦੇ ਆ ਥੋੜੇ ਜਿਹੇ, ਜਿਨ੍ਹਾਂ ਨੂੰ ਮਤਲਬ ਕੰਮ ਦਾ ਵਰਕ ਫਰੋਮ ਹੋਮ ਜਿਹਨਾਂ ਨੂੰ ਮਿਲ ਜਾਂਦਾ ਅੱਜ ਕੱਲ੍ਹ ਤੋਂ, ਤਾਂ ਸਾਰੇ ਅੱਜ ਕੱਲ੍ਹ ਇਸੀ ਸਾਈਡ ਮੂਵ ਹੋ ਜਾਂਦੇ।
ਹਾਂਜੀ,
ਤਾਂ ਹੁਣ ਆਪਾਂ ਹਾਂਜੀ
ਮਤਲਬ ਜਿੰਨਾ ਜਿਹੜੇ ਰਿਟਾਇਰਮੈਂਟ ਵਾਲੇ ਇਧਰਲੇ ਪਾਸੇ ਖੇਤਾਂ 'ਚ, ਪਿੰਡਾਂ 'ਚ ਆ ਕੇ ਇੱਧਰ ਰਹਿੰਦੇ ਆ।
ਹਾਂਜੀ ਹਾਂਜੀ, ਉਹਨਾਂ ਨੂੰ ਅੱਛਾ ਉਹ ਮਿਲ ਜਾਂਦਾ ਹੈ ਨਾ, ਕਿਉਂਕਿ ਘਰ ਵੀ ਇੱਥੇ ਵੱਡੇ ਹੈ ਤੇ ਨਾਲੇ ਇੱਥੇ ਗਿਵਨ ਹੈਗਾ ਕਿ ਲਾਈਫ ਵੀ ਬਹੁਤ ਐਗਜ਼ੈਕਟਲੀ, ਐਗਜ਼ੈਕਟਲੀ।
ਅੱਛਾ ਜੀ, ਮਤਲਬ ਸ਼ੁੱਧ ਪੌਣ ਪਾਣੀ ਚ ਰਹਿੰਦੇ ਆ ਕੇ, ਹਨਾ? ਤੇ ਗੋਰੇ ਦਾ ਵੈਸੇ ਹੀ ਇਹੀਆਂ ਜਿਹੀਆਂ ਚੀਜ਼ਾਂ ਨੂੰ ਪਸੰਦ ਕਰਦੇ ਆ। ਤੇ ਫਿਰ ਇਹੋ ਜਿਹੇ ਏਰੀਏ 'ਚ ਰਹਿ ਕੇ ਜਿਹੜਾ ਇਹਨਾਂ ਦਾ ਮੇਨ ਕੰਮ ਹੈਗਾ ਸਭ ਤੋਂ ਵੱਧ, ਬਾਈ ਕਹਿੰਦੇ ਭੇਡਾਂ ਦਾ ਹੈਗਾ, ਖੇਤੀ ਦਾ ਵੀ ਹੈ ਥੋੜਾ ਬਹੁਤ, ਤੇ ਆ ਸ਼ੀਪ ਫਾਰਮਿੰਗ ਕਹਿ ਸਕਦੇ ਹੋ ਤੁਸੀਂ। ਆਹ ਸਾਰੀਆਂ ਭੇਡਾਂ ਹੀ ਆ, ਇਹਨਾਂ ਦਾ ਚਾਰਨ ਦਾ ਵੱਡੇ ਵੱਡੇ ਫਾਰਮ ਬਣੇ ਹੋਏ ਆ। ਇਹ ਵੀ ਸਵਿਟਜ਼ਰਲੈਂਡ ਵਾਂਗੂ ਬੰਨਦੇ ਨਹੀਂ ਹੈਗੇ, ਖੁੱਲੀਆਂ ਹੀ ਰਹਿੰਦੀਆਂ, ਜਿੱਥੇ ਤੱਕ ਜੀ ਕਰਦਾ ਇਹ ਚਰਦੀਆਂ ਰਹਿੰਦੀਆਂ। ਇਹਨਾਂ ਦੇ ਐਡੇ ਐਡੇ ਵੱਡੇ ਵੱਡੇ ਘਰ ਬਣੇ ਹੁੰਦੇ ਆ। ਦੇਖੋ, ਲੱਕੜ ਦਾ ਇਹ ਬਾਉਂਡਰੀ ਮਾਰਕ ਕਰ ਲੈਂਦੇ ਆ ਇੰਨਾ ਇੰਨਾ ਏਰੀਆ, ਫਿਰ ਖੁੱਲਾ ਫਿਰਦੇ ਰਹਿੰਦੇ ਆ। ਆਇਰਲੈਂਡ ਹੈ ਹੀ ਖੁੱਲਾ। ਆਇਰਲੈਂਡ 'ਚ ਨਾ ਮੋਸਟਲੀ ਤੁਹਾਨੂੰ ਪਹਾੜ ਦੇਖਣ ਨੂੰ ਮਿਲਣਗੇ। ਜਦੋਂ ਹੀ ਤੁਸੀਂ ਸ਼ਹਿਰ ਤੋਂ ਬਾਹਰ ਨਿਕਲ ਜਾਓਗੇ ਤੇ ਪੂਰੀ ਗ੍ਰੀਨਰੀ ਤੇ ਆਲੇ ਦੁਆਲੇ ਪਹਾੜ ਹੀ ਪਹਾੜ। ਤੇ ਸਰਦੀਆਂ 'ਚ ਤਾਂ ਜਿਹੜਾ ਇਹ ਸਾਰਾ ਹੈਗਾ, ਜਿੰਨਾ ਏਰੀਆ ਤੁਸੀਂ ਦੇਖ ਰਹੇ ਹੋ, ਅੱਜ ਤੁਹਾਨੂੰ ਦਿਖਾ ਰਹੇ ਹਾਂ, ਇਹ ਸਾਰਾ ਸਨੋ ਨਾਲ ਭਰ ਜਾਂਦਾ ਵਿੰਟਰ 'ਚ। ਮਤਲਬ ਇੱਕ ਇਹਦਾ ਅਲੱਗ ਵਿਊ ਆ ਉਦੋਂ ਦੇਖਣ ਦਾ, ਹਨਾ? ਤੇ ਸਮਰ ਟਾਈਮ ਇੱਕ ਅਲੱਗ ਹੈ, ਜਿੰਨਾ ਹੁਣ ਗ੍ਰੀਨ ਦਿਖ ਰਿਹਾ, ਉਦੋਂ ਬਸ ਤੁਹਾਨੂੰ ਚਾਰੇ ਪਾਸੇ ਬਰਫ਼ ਹੀ ਬਰਫ਼, ਚਿੱਟਾ ਹੀ ਚਿੱਟਾ। ਇਹ ਖੇਤ ਖੂਤ ਸਭ ਕੁਝ ਬਰਫ਼ ਨਾਲ ਢਕਿਆ ਜਾਂਦਾ, ਕੁਝ ਵੀ ਨਹੀਂ ਹੋਰ ਹੁੰਦਾ ਇੱਥੇ। ਤੇ ਇਹ ਅਸੀਂ ਹੁਣ ਪਹੁੰਚ ਗਏ ਹਾਂ ਇੱਕ ਹੋਰ ਲੇਕ ਦੇ ਕਿਨਾਰੇ, ਤੇ ਇਹ ਪੈਂਦੀ ਹੈਗੀ ਗਲੈਨ ਲੌਕ, ਇੱਕ ਨਿੱਕਾ ਜਿਹਾ ਟਾਊਨ ਇਹ ਗਲੈਨ ਲੌਕ, ਤੇ ਉਹ ਸ਼ਹਿਰ 'ਚ ਪੈਂਦੀ ਹੈ ਝੀਲ। ਵੈਸੇ ਤਾਂ ਅਸੀਂ ਕੈਨੇਡਾ ਆਉਣਾ ਹੈਗਾ ਅਗਸਤ ਦੇ ਵਿੱਚ, ਤੇ ਉੱਥੇ ਪੂਰਾ ਝੀਲਾਂ ਹੀ ਝੀਲਾਂ, ਉਹ ਤਾਂ ਝੀਲਾਂ ਨਾਲ ਭਰਿਆ ਹੋਇਆ ਦੇਸ਼। ਤੁਸੀਂ ਲਾ ਲਓ ਬ੍ਰਿਟਿਸ਼ ਕੋਲੰਬੀਆ ਲਾ ਲਓ, ਇੰਨਾ ਹਰਿਆ ਭਰਿਆ ਮਿਲੂਗਾ, ਜਾਂ ਲਾ ਲਓ ਫਿਰ ਅਲਬਰਟਾ, ਮੈਨੀਟੋਬਾ, ਸਾਰੇ ਝੀਲਾਂ ਹੀ ਝੀਲਾਂ ਮਿਲਣਗੀਆਂ। ਇਹ ਚੀਜ਼ਾਂ ਤਾਂ ਉੱਥੇ ਅਸਲ 'ਚ ਕੈਨੇਡਾ 'ਚ ਦੇਖਣ ਦਾ ਸਵਾਦ ਆ ਇਹਨਾਂ ਨੂੰ, ਹਨਾ? ਤੇ ਸਾਫ਼ ਪਾਣੀ ਸਭ ਤੋਂ ਵੱਧ ਝੀਲਾਂ ਦਾ ਵੀ ਮੰਨਿਆ ਜਾਂਦਾ ਉੱਥੋਂ ਦਾ। ਬਟ ਇਹਨਾਂ ਨੂੰ ਯੂਰਪ 'ਚ ਮੋਸਟਲੀ ਇੱਥੇ ਬਹੁਤ ਜ਼ਿਆਦੀਆਂ ਨੇ, ਉੱਪਰਲੇ ਪਾਸੇ, ਆਇਰਲੈਂਡ ਵਾਲੇ ਪਾਸੇ ਝੀਲਾਂ, ਇੱਥੇ ਲੋਕੀ ਦੇਖਣ ਆਉਂਦੇ ਆ। ਤੇ ਜਿੰਨੀ ਕੁ ਗ੍ਰੀਨਰੀ ਅੱਜ ਸਾਨੂੰ ਇੱਥੇ ਆਇਰਲੈਂਡ 'ਚ ਦੇਖਣ ਨੂੰ ਮਿਲੀ ਹੈ ਨਾ, ਤੇ ਹੋਪ ਸੋ BC ਦੇ ਵਿੱਚ ਵੀ, ਤੇ ਉੱਥੇ ਇੰਨੀ ਗ੍ਰੀਨਰੀ, ਉਹਨੂੰ ਤਾਂ ਕਹਿੰਦੇ ਹੁਣ ਤੱਕ ਸੁਣਿਆ ਉਹਦੇ ਬਾਰੇ ਵੀ ਕਿ ਸਵਰਗ ਕਿਹਾ ਜਾਂਦਾ ਹੈਗਾ, ਕਿ ਜਿਹਨੇ BC ਦੇਖ ਲਿਆ ਉਹਨੂੰ ਹੋਰ ਕੁਝ ਵੀ ਚੰਗਾ ਨਹੀਂ ਲੱਗਦਾ। ਤੇ ਆਉਣਾ ਵੀ ਅਸੀਂ ਜ਼ਿਆਦਾ ਬ੍ਰਿਟਿਸ਼ ਕੋਲੰਬੀਆ ਹੀ ਹੈਗਾ, ਤੇ ਬਾਕੀ ਅੰਟਾਰੀਓ ਸਾਈਡ ਵੀ ਸੋਚ ਰਹੇ ਹਾਂ ਵੀ ਅੰਟਾਰੀਓ ਸਾਈਡ 4-5 ਦਿਨ ਉੱਧਰ ਨਿਆਗਰਾ ਫਾਲ ਵਗੈਰਾ ਦੇਖ ਕੇ ਜਾ ਸਕੀਏ। ਪਰ ਅਗਸਤ ਦੇ ਵਿੱਚ ਮੇਰੇ ਖਿਆਲ 'ਚ 12 ਜਾਂ 13 ਅਗਸਤ ਨੂੰ ਅਸੀਂ ਪਹੁੰਚ ਜਾਣਾ ਕੈਨੇਡਾ। ਇੱਕ ਮਹੀਨੇ ਜਾਂ 35 ਕੁ ਦਿਨ ਦਾ ਸਾਡਾ ਟੂਰ ਹੋਊਗਾ ਪੂਰਾ ਇੱਥੇ। ਪਹਾੜਾਂ ਤੋਂ ਥੱਲੇ ਉਤਰ ਕੇ ਹੁਣ ਅਸੀਂ ਪਹੁੰਚ ਗਏ ਜੀ ਬਿਲਕੁਲ ਸਮੁੰਦਰ ਦੇ ਕਿਨਾਰੇ। ਤੇ ਬਾਈ ਜੀ ਅੱਜ ਕਹਿੰਦੇ ਤੁਹਾਨੂੰ ਸਾਰੇ ਰੰਗ ਦਿਖਾ ਦਈਏ ਆਇਰਲੈਂਡ ਦੇ ਇੱਕ ਦਿਨ 'ਚ ਹੀ। ਤੇ ਸਮੁੰਦਰ ਆ ਗਿਆ ਸਾਰਾ ਇਧਰਲੇ ਪਾਸੇ, ਤੇ ਜਿੰਨਾ ਇਹ ਤੁਸੀਂ ਸਮੁੰਦਰ ਦੇਖ ਰਹੇ ਹੋ, ਇਹ ਬੀਚ ਵੀ ਹੈ, ਤੇ ਇਹਨੂੰ ਇੰਗਲਿਸ਼ ਚੈਨਲ ਬੋਲਦੇ ਆ। ਸਾਹਮਣੇ ਵਾਲੇ ਪਾਸੇ ਹੁਣ ਐਗਜ਼ੈਕਟਲੀ ਇੱਧਰ ਸਾਡੇ UK ਆ।
ਗੂਗਲ ਦੇ ਅਨੁਸਾਰ ਇੱਥੋਂ ਸਿਰਫ 135-36 ਕੁ ਮਾਈਲ ਆ ਯੂਕੇ, ਤੇ ਲਗਭਗ ਬਣਦੇ ਆ ਕੋਈ 200 220 ਦੇ ਆਸ-ਪਾਸ ਕਿਲੋਮੀਟਰ। ਤੇ ਜੇ ਬਾਏ ਫੈਰੀ ਵੀ ਜਾਣਾ ਤੁਸੀਂ ਇੱਥੋਂ ਜਾ ਸਕਦੇ ਹੋ। ਡਬਲਿਨ ਤੋਂ ਸਿੱਧੀਆਂ ਮਤਲਬ ਫੈਰੀ ਚੱਲਦੀਆਂ ਹੈਗੀਆਂ ਲਿਵਰਪੂਲ ਨੂੰ, ਤੇ ਉਹ ਲਾਉਂਦੀ ਹੈਗੀ 6 ਕੁ ਘੰਟੇ ਮੇਰੇ ਖਿਆਲ 'ਚ ਇੱਥੋਂ। ਤੇ ਬਾਏ ਸ਼ਿਪ ਵੀ ਤੁਸੀਂ ਜਾ ਸਕਦੇ ਹੋ, ਬਾਏ ਏਅਰ ਤਾਂ ਅਸੀਂ ਇੱਥੇ ਡਬਲਿਨ ਸਿੱਧਾ ਆਏ ਸੀ। ਇਹ ਡਬਲਿਨ ਦੇ ਨੇੜੇ ਛੋਟਾ ਜਿਹਾ ਇੱਕ ਹੋਰ ਟਾਊਨ ਹੈ, ਬਰੇ, ਬਰੇ ਕਰਕੇ ਨਾਮ ਹੈ, ਜਿੱਥੇ ਹੁਣ ਅਸੀਂ ਇਹ ਬੀਚ ਤੇ ਆਏ ਹਾਂ। ਬਿਲਕੁਲ ਨੇੜੇ ਜਾ ਕੇ ਸਮੁੰਦਰ ਦੇਖ ਲਈਏ ਥੋੜਾ ਜਿਹਾ, ਕਿਉਂਕਿ ਯੂਰਪ 'ਚ ਪਹਿਲੀ ਵਾਰ ਅਸੀਂ ਬੀਚ ਦੇ ਕਿਨਾਰੇ ਆਏ ਹਾਂ, ਬਿਲਕੁਲ ਪਹਿਲੀ ਵਾਰ। ਇਸ ਤੋਂ ਪਹਿਲਾਂ ਕਦੇ ਵੀ ਯੂਰਪ 'ਚ ਫਰਾਂਸ ਘੁੰਮ ਲਿਆ, ਸਵਿਟਜ਼ਰਲੈਂਡ ਘੁੰਮ ਲਿਆ, ਹੋਰ ਕਦੇ ਵੀ ਬੀਚ ਨਹੀਂ ਦੇਖੀ। ਤੇ ਇਹਨੂੰ ਜਿਹੜਾ ਇਹ ਸਮੁੰਦਰ ਹੈ, ਇਹਨੂੰ ਇੰਗਲਿਸ਼ ਚੈਨਲ ਬੋਲਦੇ ਆ। ਜਿਹੜਾ ਇਹ ਇੰਗਲਿਸ਼ ਚੈਨਲ ਹੈ, ਇਹ ਫਰਾਂਸ ਨਾਲ ਵੀ ਲੱਗਦਾ ਹੈ ਤੇ ਇਧਰਲੇ ਪਾਸਿਓਂ ਆਇਰਲੈਂਡ ਨਾਲ ਵੀ ਲੱਗਦਾ ਹੈ। ਪਤਾ ਨਹੀਂ ਕਿੰਨੇ ਕੁ ਲੋਕ ਇਹਨੂੰ ਪਾਰ ਕਰਦੇ ਕਰਦੇ ਯੂਕੇ ਜਾਣ ਦੀ ਪਹੁੰਚ ਚੜ੍ਹਾਈ ਕੀਤੇ ਹੋਣਗੇ, ਹਨਾ। ਤੇ ਬਾਕੀ ਇਹਦੇ 'ਚ ਜਿਹੜਾ ਇੰਗਲਿਸ਼ ਚੈਨਲ ਹੈ, ਇਹਦੇ 'ਚ ਉਹ ਵੀ ਚੱਲਦੀ ਹੈ, ਆਪਣੀ ਟ੍ਰੇਨ ਵੀ ਚੱਲਦੀ ਹੈ ਜਿਹੜੀ ਲੰਡਨ ਤੋਂ ਪੈਰਿਸ ਜਾਂਦੀ ਹੈ। ਬਾਏ ਸੀ ਜਾ ਸਕਦੇ ਹੋ ਤੁਸੀਂ। ਜਿਹੜਾ ਨਾ ਆਇਰਲੈਂਡ ਆ, ਇਹ ਬੀਚਸ ਕਰਕੇ ਤਾਂ ਨਹੀਂ ਜ਼ਿਆਦਾ ਮਸ਼ਹੂਰ, ਵੈਸੇ ਕਲਿਫ ਕਰਕੇ ਜ਼ਿਆਦਾ ਮਸ਼ਹੂਰ ਹੈਗਾ। ਤੇ ਇੱਥੇ ਇੱਕ ਬਹੁਤ ਹੀ ਹੋਰ ਮਸ਼ਹੂਰ ਸ਼ਹਿਰ ਹੈਗਾ ਗਾਲਵੇ, ਉਹ ਬਿਲਕੁਲ ਲਾਸਟ ਤੇ ਪੈ ਜਾਂਦਾ, ਆਇਰਲੈਂਡ ਦਾ ਆਖਰੀ ਸਿਰਾ ਕਹਿ ਸਕਦੇ ਹੋ ਤੁਸੀਂ। ਉਧਰਲੇ ਪਾਸੇ ਬਿਲਕੁਲ ਕੈਨੇਡਾ ਰਹਿ ਜਾਂਦਾ ਹੈਗਾ ਤੇ ਯੂਰਪ ਲਾ ਲਓ ਜਾਂ ਜਿੱਥੇ ਯੂਰਪ ਬਿਲਕੁਲ ਖਤਮ ਹੋ ਜਾਂਦਾ ਹੈਗਾ। ਤੇ ਉੱਥੇ ਹੈਗੇ ਕਲਿਫ ਆਫ ਮੋਰਾ ਪੈਂਦਾ, ਉਹ ਦੇਖਣਾ ਸੀਗਾ। ਉਹ ਐਤਕੀ ਦੂਰ ਬਹੁਤ ਹੈ ਇੱਥੋਂ, 300 350 ਕਿਲੋਮੀਟਰ ਦੂਰ ਹੈ, ਤੇ ਤਾਂ ਕਰਕੇ ਐਤਕੀ ਉਹਦਾ ਪਲਾਨ ਨਹੀਂ ਕੀਤਾ ਅਸੀਂ। ਤੇ ਫਿਰ ਕਦੇ ਉਹਦੇ ਲਈ ਉੱਥੇ ਟਾਈਮ ਵੀ ਜ਼ਿਆਦਾ ਚਾਹੀਦਾ ਉਹਨੂੰ, ਮਤਲਬ ਉਹ ਉੱਥੇ ਤੱਕ ਜਾਣ ਨੂੰ, ਉੱਥੇ ਘੁੰਮਣ ਨੂੰ ਫਿਰ ਬਹੁਤ ਸਾਰੀਆਂ ਚੀਜ਼ਾਂ, ਨਿੱਕੇ ਨਿੱਕੇ ਟਾਪੂ ਆ ਉਹ ਘੁੰਮਣ ਵਾਲੇ ਆਲੇ ਦੁਆਲੇ, ਉਹ ਬਹੁਤ ਦਿਨ ਉਹਨਾਂ ਨੇ ਲੈ ਜਾਣੇ ਆ, ਹਨਾ। ਤੇ ਉਹਦਾ ਸਪੈਸ਼ਲੀ ਪਲਾਨ ਕਰਕੇ ਆਵਾਂਗੇ, ਮਤਲਬ ਕਾਰ ਰੈਂਟ ਕਰਕੇ ਉੱਥੇ ਜਾਣਾ, ਕਿਉਂਕਿ ਉਹਦੀ ਜਿਹੜੀ ਡਰਾਈਵ ਹੈ ਇੱਥੋਂ ਡਬਲਿਨ ਤੋਂ ਜਾਣ ਦੀ, ਉਹ ਵੀ ਬਹੁਤ ਖੂਬਸੂਰਤ ਹੈ ਉੱਥੇ ਤੱਕ ਦੇਖ ਕੇ ਆਉਣ ਦੀ। ਸੋ ਇਹ ਆਪਣਾ ਟੂਰ ਸੀਗਾ ਇੰਨਾ ਕੀ ਅੱਜ ਦਾ, ਜਿੰਨਾ ਕਿ ਤੁਹਾਨੂੰ ਮਤਲਬ ਇਹ ਦਿਖਾਇਆ, ਆਇਰਲੈਂਡ ਦਾ ਇੱਕ ਟੇਸਟ ਜਿਹਾ ਦਿੱਤਾ ਗਿਆ ਕਿ ਆਇਰਲੈਂਡ ਕਿਹੋ ਜਿਹਾ, ਕੰਟਰੀ ਸਾਈਡ ਤੋਂ ਆਇਰਲੈਂਡ ਕਿਹੋ ਜਿਹਾ ਦਿਖਦਾ ਹੈਗਾ। ਉਮੀਦ ਹੈ ਤੁਹਾਨੂੰ ਵਲੌਗ ਪਸੰਦ ਆਇਆ ਹੋਊਗਾ ਤੇ ਬਾਕੀ ਜੁੜੇ ਰਹੋ ਆਇਰਲੈਂਡ ਤੋਂ ਆਪਣੇ ਤੁਸੀਂ ਇਸ ਸਫ਼ਰ ਨਾਲ, ਵਲੌਗ ਤੁਹਾਡੇ ਤੱਕ ਹਜੇ ਪਹੁੰਚਦੇ ਰਹਿਣਗੇ। ਤੇ ਇਸ ਤੋਂ ਬਾਅਦ ਮੈਨੂੰ ਲੱਗਦਾ ਅਸੀਂ ਇੱਕ ਅੱਧਾ ਦਿਨ ਸ਼ਾਇਦ ਹੋਰ ਸਟੇ ਕਰਾਂਗੇ, ਜਿਹੜਾ ਰਿਪਬਲਿਕ ਆਫ ਮੇਨ ਆਇਰਲੈਂਡ ਹੈ। ਇਸ ਤੋਂ ਬਾਅਦ ਅਸੀਂ ਨਾਰਥ ਆਇਰਲੈਂਡ ਚਲੇ ਜਾਣਾ, ਜਿਹੜੀ ਉਹਦੀ ਰਾਜਧਾਨੀ ਹੈ ਬੈਲਫਾਸਟ, ਉਹ ਘੁੰਮਣੀ ਆ। ਉੱਥੇ ਹੈਰੀ ਪੋਟਰ ਜਿਹੜੀ ਮੂਵੀ ਬਣੀ ਹੈ ਜਾਂ ਹੋਰ ਵੀ ਕਾਫੀ ਸਾਰੇ ਮਤਲਬ ਉੱਥੇ ਸ਼ੂਟਿੰਗ ਪਲੇਸਿਸ ਹੈਗੀਆਂ ਦੇਖਣ ਵਾਲੀਆਂ, ਤੇ ਉਹ ਤੁਹਾਨੂੰ ਦਿਖਾਵਾਂਗੇ। ਤੇ ਮਿਲਦੇ ਹਾਂ ਜੀ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।